ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਉਰਫ kikker singh ਤੇ ਤੁਸੀਂ ਦੇਖ ਰਹੇ ਹੋ ਮੇਰਾ ਵਲੌਗ kikker singh। ਤਾਂ ਅੱਜ ਦਾ ਵਲੌਗ ਵੀ ਬਹੁਤ ਥੋੜਾ ਜਿਹਾ ਸਪੈਸ਼ਲ ਹੋਣ ਵਾਲਾ। ਪਿਛਲੇ ਵਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਇੰਨਾ ਪਿਆਰ ਦਿੰਦੇ ਹੋ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਆ ਔਰ ਬਹੁਤ ਜਣਿਆਂ ਨੇ ਪੁੱਛਿਆ ਵੀ ਬਾਈ ਜੀ ਕੀ ਗੱਲ ਵਿਰਾਟ ਜੀ ਤੁਸੀਂ ਵਿਆਹ ਹੁਣ ਕਰਵਾ ਰਹੇ ਹੋ? ਤੇ ਮੈਂ ਕਿਹਾ ਵੀ ਉਹਦਾ ਦਾ ਜਵਾਬ ਜਿਹੜਾ ਹੈ ਤੁਹਾਨੂੰ ਅੱਜ ਦੇ ਦਾਂਗੇ ਅਸੀਂ ਵੀ ਸਮ ਰੀਜ਼ਨਸ ਪਰਸਨ ਜ਼ਿੰਦਗੀ 'ਚ ਲੇਟ ਹੋ ਹੀ ਜਾਂਦਾ ਔਰ ਮੈਂ ਵੀ ਆਪਦੀ ਜ਼ਿੰਦਗੀ 'ਚ ਕੁਛ ਕਾਰਨਾਂ ਕਰਕੇ ਲੇਟ ਹੋ ਗਿਆ ਸੀ। ਉਹ ਜਿਹੜੇ ਕਾਰਨ ਹੈਗੇ ਨੇ ਮੇਰੇ ਜਾਂ ਕੀ ਕਾਰਨ ਰਹੇ ਜਾਂ ਕੀ ਮੇਰੀ ਜ਼ਿੰਦਗੀ 'ਚ ਇਦਾਂ ਦਾ ਉਹ ਹੋਇਆ ਕਿ ਇੰਨਾ ਲੇਟ ਹੋ ਗਿਆ, ਤਾਂ ਉਹਦੇ ਲਈ ਤੁਹਾਨੂੰ ਦੇਖਣੀਆਂ ਪੈਣਗੀਆਂ ਮੇਰੀਆਂ ਇੱਕ ਦੋ ਪੋਡਕਾਸਟਾਂ, ਜਿਹੜੀਆਂ ਕਿ ਤੁਸੀਂ YouTube channel ਘੈਂਟ ਪੰਜਾਬੀ ਦੇ ਉੱਤੇ ਜਾ ਕੇ ਵਿਰਾਟ ਮਹਿਲ ਸਰਚ ਕਰਕੇ ਵੀ ਕੱਢ ਸਕਦੇ ਹੋ। ਤੇ ਦੂਸਰਾ ਜਿਹੜਾ ਹੈਗਾ ਗਾ ਮੇਰਾ ਇੰਸਟਾਗ੍ਰਾਮ ਵਿਰਾਟ ਮਹਿਲ ਦੇ ਉੱਪਰ ਸਰਚ ਕਰਕੇ ਤੁਸੀਂ ਉੱਥੇ ਵੀ ਸਾਰਾ ਕੁਝ ਪਿਆ ਹੋਇਆ, ਉੱਥੇ ਵੀ ਦੇਖ ਸਕਦੇ ਹੋ। ਠੀਕ ਹੈ ਦੋਸਤੋ, ਆਜੋ ਫਿਰ ਮਿਲਵਾਉਂਦੇ ਹਾਂ ਤੁਹਾਨੂੰ ਸਾਡੇ ਪਾਤਰਾਂ ਦੇ ਨਾਲ ਤੇ ਕਰਦੇ ਹਾਂ ਗੱਲਬਾਤ ਤੇ ਨਵੀਂ ਸ਼ੁਰੂਆਤ ਅੱਜ ਦੇ ਨਵੇਂ ਵਲੋਗ। ਕੈਸੇ ਹੋ?
ਵਧੀਆ।
ਸਾਡੀ ਪੰਜਾਬੀ YouTube industry ਦਾ ਸਭ ਤੋਂ ਖੂਬਸੂਰਤ ਮੁੰਡਾ।
ਸ਼ੁਕਰੀਆ ਜੀ, ਸ਼ੁਕਰੀਆ ਬਹੁਤ।
ਹੋਰ ਕਿੱਦਾਂ?
ਵਧੀਆ।
ਚਾਹ ਪੀਤੀ ਜਾ ਰਹੀ ਹੈ?
ਹਾਂਜੀ ਹਾਂਜੀ।
ਲਓ ਵੀ ਦੋਸਤੋ, ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਹਨੂੰ ਵੇਖਿਆ ਹੋਵੇਗਾ, ਮੇਰੀਆਂ 'ਚ ਵੀ ਤੇ ਬਾਕੀ ਸਾਰੀਆਂ ਦੇ ਵਿੱਚ ਵੀ। ਤਾਂ ਜੱਸਾ ਸਾਡਾ ਬਹੁਤ ਘੈਂਟ ਮੁੰਡਾ ਹੈ, ਬਹੁਤ ਘੈਂਟ ਆਰਟਿਸਟ ਹੈ, ਥੀਏਟਰ ਦਾ ਆਰਟਿਸਟ ਹੈ ਔਰ ਬਹੁਤ ਸੋਹਣੀ ਪਰਸਨੈਲਿਟੀ ਹੈ ਇਹਦੀ। ਸਾਰੇ ਜਣੇ ਇਹਨੂੰ ਬਹੁਤ ਪਸੰਦ ਕਰਦੇ ਨੇ, ਚਾਹੇ ਤਾਂ ਉਹ ਕਿਤੇ ਤਾਂ ਮੰਨ ਜਾ ਤਕਦੀਰੇ ਦੇ ਵਿੱਚ ਹੋਵੇ, ਚਾਹੇ ਹੋਰ ਜਿੰਨੇ ਵੀ ਤੁਹਾਡੇ ਸੀਰੀਅਲ ਚੱਲਦੇ ਨੇ।
ਹਾਂਜੀ।
ਤੇ ਇਸ ਕਰਕੇ ਮੈਂ ਵੀ ਇਹਨੂੰ ਦਿਲੋਂ ਪਸੰਦ ਕਰਦਾ ਵੀ ਹਾਂ ਕੋਈ ਅੱਛਾ ਆਰਟਿਸਟ ਹੈ। ਲਓ ਇਹ ਹੈ ਜੀ ਸਾਡਾ ਜਸਕਰਨ। ਜਸਕਰਨ ਕੀ ਹਾਲ ਆ? ਜਸਕਰਨ ਸਾਡਾ ਕੈਮਰਾਮੈਨ ਆ ਤੇ ਸਾਡੇ ਕੋਲੇ ਇਹਨੂੰ ਇੱਕ ਮਹੀਨਾ ਹੋ ਗਿਆ ਕੰਮ ਕਰਦੇ, ਮੈਂ ਕਿਹਾ ਇੱਕ ਡੇਢ ਮਹੀਨਾ ਹੋ ਗਿਆ। ਤੇ ਇਹਦੀ ਫਸਟ ਪੇ ਅੱਜ ਆਉਣੀ ਆ, ਅੱਜ ਇਹਨੂੰ ਪੇ- ਪਹਿਲੀ ਪੇ ਮਿਲਣੀ ਆ, ਇਸ ਕਰਕੇ ਇਹ ਬਹੁਤ ਖੁਸ਼ ਅੱਜ, ਠੀਕ ਹੈ। ਤੇ ਆ ਸਾਡਾ ਉਹ ਬੰਦਾ ਹੈ ਜਿਹੜਾ ਹਰ ਵੀਡੀਓ ਦਾ ਸੱਤਿਆਨਾਸ਼ ਮਾਰਦਾ ਹੈ ਵਿੱਚ ਆ ਕੇ, ਠੀਕ ਹੈ ਜੀ। ਇਹਦਾ ਨਾਮ ਨਵੀਨ ਹੈ, ਠੀਕ ਹੈ। ਜੱਸ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਬਹੁਤ ਹੀ ਵਧੀਆ ਲੱਗਿਆ ਨਾ ਬਾਈ ਨਾਲ ਕੰਮ ਕਰਕੇ। ਸਾਰੇ ਇਹਨਾਂ ਦਾ ਨੇਚਰ ਸਭ ਦਾ ਬਹੁਤ ਵਧੀਆ ਹਨਾ। ਬਸ ਮਤਲਬ ਦਿਲ ਖੁਸ਼ ਹੋ ਜਾਂਦਾ ਜਦੋਂ ਇੱਥੇ ਆਉਣਾ, ਇਹਨਾਂ ਦਾ ਮਾਹੌਲ ਇੱਕ ਪਰਿਵਾਰਕ ਮਾਹੌਲ ਹੁੰਦਾ ਹੈ। ਸੱਚੀ ਹੋਰ ਕਿਤੇ ਇੰਨਾ ਵਧੀਆ ਫੀਲ ਨਹੀਂ ਹੁੰਦਾ ਜਿੰਨਾ ਇੱਥੇ ਆ ਕੇ ਦਿਲ ਲੱਗਦਾ। ਮਜ਼ਾ ਆ ਜਾਂਦਾ ਕੰਮ ਕਰਨ ਦਾ ਤੇ ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਿਰਾਟ ਬਾਈ ਤੋਂ, ਬਹੁਤ ਕੁਝ।
Thank you. ਨਹੀਂ, ਬਟ ਆਪਾਂ ਤਾਂ ਬਹੁਤ ਘੱਟ ਮਿਲੇ ਆ, ਆਪਾਂ ਸ਼ੂਟ ਇਕੱਠਿਆਂ ਨੇ ਇੱਕ ਅੱਧਾ ਹੀ ਕੀਤਾ ਕਿ ਮੈਨੂੰ ਲੱਗਦਾ।
ਹਾਂ ਹਾਂ, ਇਹ ਤਾਂ ਹੈ, ਪਰ ਫਿਰ ਵੀ ਮਤਲਬ ਗੱਲਾਂ ਬਾਤਾਂ ਤੋਂ ਹੀ ਪਤਾ ਲੱਗ ਜਾਂਦਾ ਨਾ ਜੀ, ਉਹ ਚੀਜ਼ ਹੈ।
ਹਾਂ ਹਾਂ, ਇਹ ਤਾਂ ਗੱਲ ਹੈ। ਸੋ ਹਾਂ ਨਵੀਨ, ਕੀ ਕਹਿਣਾ ਚਾਹੇਗਾ?
ਮੈਂ ਤਾਂ ਆਹੀ ਕਹਿੰਦਾ ਜੀ, ਬਸ ਹੁਣ ਸੀਨ ਸਟਾਰਟ ਕਰਦੇ ਆ, ਚਾਹ ਪੀਂਦੇ ਆ।
ਚਾਹ ਪੀਣਾ ਸੀ ਸਟਾਰਟ ਕਰਦੇ ਹਾਂ, ਠੀਕ।
ਹੋਰ ਲੇਟ ਆਏ ਆ ਨਾ, ਬੜੇ ਲੇਟ ਹੋ ਗਿਆ ਮੈਂ ਅੱਜ, ਲੇਟ ਹੋ ਗਏ।
ਅੱਜ ਲੇਟ ਹੋ ਗਏ? ਕਿਉਂ ਲੇਟ ਹੋਇਆ ਤੂੰ? ਇਹਨਾਂ ਬਾਰਾਂ ਵਜੇ ਆਤੀ ਆ।
ਉੱਥੇ ਪਾਣੀ ਬੜਾ ਖੜਾ ਸੀ ਅੰਡਰਗਰਾਉਂਡ ਕੋਲ ਮੂਹਰੇ।
ਅੱਛਾ ਅੱਛਾ ਅੱਛਾ।
ਹੋਰ ਉੱਥੇ ਬੜਾ ਜਾਮ ਹੀ ਬੜਾ ਲੱਗਿਆ ਪਿਆ ਸੀਗਾ ਜੀ, ਪੱਕਾ ਗੱਡੀਆਂ ਗੱਡੀਆਂ ਖੜ ਗਈਆਂ ਉੱਥੇ, ਬੁਰਾ ਹਾਲ ਹੋਇਆ ਪਿਆ ਸੀ।
ਜਸਕਰਨ, ਤੂੰ ਵੀ ਲੇਟ ਹੋ ਗਿਆ?
ਟਾਈਮ ਨਾਲ ਆਏ ਥੋੜਾ ਜਿਹਾ।
ये बिल्ली यहाँ से देख रही है।
ਅਸੀਂ ਲੇਟ ਹੋ ਗਏ ਤਾਂ ਪਤਾ ਲੱਗ।
हेलो बिल्ली जी, आगे आए आप।
हाँ जी मामू।
क्या हाल है?
बढ़िया, आप बताओ।
ਅੱਛਾ, ਅੱਜ ਤੁਹਾਡੇ ਸ਼ੂਟ ਹੈ?
ਹਾਂਜੀ।
ਕਿਹੜੀ ਫਿਲਮ ਦਾ ਸ਼ੂਟ ਹੈ? ਫਿਲਮ ਬਾਰੇ ਦੱਸੋ ਵੀਡੀਓ।
ਅੱਜ ਹੈਗਾ ਕਿਹੜੀ ਦਾ?
ਇਹਦੀਆਂ ਦੋ ਚੱਲ ਰਹੀਆਂ ਨਾ, ਇਹਨੂੰ ਤਾਂ ਨਹੀਂ ਪਤਾ ਲੱਗਦਾ ਵੀ ਕਿਹੜੀ ਤੇ ਕਰਨੀ।
ਨਹੀਂ ਨਹੀਂ, ਬਿਨਾਂ ਮਰਜ਼ੀ ਤੋਂ ਵਿਆਹ ਦਾ ਸ਼ੂਟ ਹੈ ਫਿਲਹਾਲ, ਉਹ ਸਟਾਰਟ ਕਰਾਂਗੇ, ਬਾਅਦ ਚ ਵਿਧਵਾ ਨਰਸ ਬਣਾਵਾਂਗੇ।
ਠੀਕ ਹੈ।
ਹਾਂਜੀ, ਤੇ ਤੁਸੀਂ ਕਦੋਂ ਆ ਜਾਓਗੇ ਮਾਮੂ?
ਵੈਰੀ ਗੁੱਡ। ਮੈਂ ਬਸ ਤੁਹਾਡੇ ਕੋਲ ਸਹੀ ਦੋ ਢਾਈ ਘੰਟੇ ਤੱਕ ਆ ਗਿਆ।
ਓਕੇ।
ਠੀਕ ਹੈ ਨਾ?
ਠੀਕ ਹੈ ਜੀ। ਛੇਤੀ ਛੇਤੀ ਚਾਹ ਪੀ ਲੈ, ਮੈਂ ਤੁਹਾਨੂੰ ਬੁਲਾਉਣੀ ਹੈ।
ਹਾਂ ਹਾਂ, ਚਾਹ ਪੀਓ ਬਈ। ਇਹ ਹੁਣ ਤਿੰਨ ਜਾਣੇ ਸਾਰੇ ਚਾਹ ਪੀ ਕੇ ਫਟਾਫਟ ਤੇ ਕੰਮ ਸ਼ੁਰੂ ਕਰ। ਸਾਡੇ ਪਾਤਰ ਸੀਗੇ ਤੇ ਨਾਲ ਹਰਪ੍ਰੀਤ ਸੀ। ਹੁਣ ਮਿਲਾਉਣੇ ਤੁਹਾਨੂੰ ਦੂਜੇ ਪਾਤਰ।
ਇਹ ਕਹਿੰਦੀ ਇੰਨਾ ਤਿਆਰ ਹੋ ਕੇ ਕੱਲ ਤੂੰ ਆ ਵੀਡੀਓ ਦੇ ਵਿੱਚ ਆਈਏ ਨਾ ਕਿਤੇ ਜਾਣਾ। ਮੈਂ ਕਿਹਾ ਜਾਣ ਨੀ, ਤੇਰੀ ਵੀਡੀਓ ਵਾਸਤੇ ਤਿਆਰ ਹੋਣਾ।
ਮਾਮੂ, ਮੈਨੂੰ ਨਾ ਇਹ ਸ਼ੱਕ ਜਿਹਾ ਹੋਈ ਜਾਂਦਾ ਵੀ ਕਿਸੇ ਪਾਸੇ ਜਾਣਾ ਹੈ, ਜਾਣ ਕੇ ਵੀ ਮੈਨੂੰ ਲਾਲਚ ਜਿਹਾ ਹੋਈ ਜਾਂਦਾ।
ਨਹੀਂ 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 ਨਹੀਂ, ਤੇਰੀ ਵੀਡੀਓ ਚ ਆਉਣਾ ਉਹਨੇ, ਉਹ ਵੀ ਤਾਂ ਕਿੱਡੀ ਵੱਡੀ ਗੱਲ ਹੈ,
ਹਾਂ, ਇਹ ਤਾਂ ਹੈ।
ਹੈਨਾ?
ਮੈਨੂੰ ਮੌਕਾ ਮਿਲ ਰਿਹਾ ਹਰ ਵੀ ਤੇਰੀ ਵੀਡੀਓ ਤੋਂ ਆਉਂਦਾ ਅੱਜ।
ਹਾਂ,
ਮੈਂ ਤਾਂ ਬਹੁਤ ਮੌਕੇ ਦਿੰਦੀ ਹਾਂ, ਉਹ ਆਪ ਹੀ ਨਹੀਂ ਦਿੰਦਾ।
ਲਓ ਵੀ ਇੱਧਰ ਤਿਆਰੀਆਂ ਚੱਲ ਰਹੀਆਂ ਨੇ।
ਸਹੀ ਜੀ, ਦੱਸੋ ਕਿਵੇਂ ਲੱਗ ਰਿਹਾ ਮੈਂ
ਹਾਂ, ਲੁਕਿੰਗ ਗੁੱਡ। ਦੱਸੋ ਵੀ ਮੇਰਾ ਭਾਣਜਾ ਕਿਵੇਂ ਲੱਗ ਰਿਹਾ?
ਫਾਰਮਲ ਲੁੱਕ?
ਦੁਨੀਆ ਦਾ ਸਭ ਤੋਂ ਖੂਬਸੂਰਤ ਭਾਣਜਾ। ਹਾਂ,
ਵਧੀਆ ਗੱਲ ਹੋ ਗਈ ਯਾਰ।
ਠੀਕ ਹੈ ਜੀ। ਸੋ ਸਾਡੇ ਭੂਆ ਜੀ ਹੋਰੀ ਆ ਬੈਠੇ ਨੇ। ਭੂਆ ਜੀ, ਕਿਵੇਂ ਹੋ?
ਜੀ ਵਧੀਆ।
ਚਾਹ ਪੀ ਲਈ ਆ?
ਚਾਹ ਪੀ ਜਾਂਦੇ ਆ ਜੀ।
ਚਾਹ ਪੀ ਜਾਂਦੇ ਹੋ? ਹੈਂ?
ਹਾਂਜੀ।
ਤੇ ਭੂਆ, ਤੁਹਾਡੀ ਬੋਲੀ ਬੜੀ ਫੇਮਸ ਹੋਈ ਹੈ, ਬੜੇ ਲੋ- ਲੋਕਾਂ ਨੇ ਨੋਟਿਸ ਕੀਤਾ, ਤੇ ਬੋਲੀ ਦੁਬਾਰਾ ਹੋ ਜਾਏ ਇੱਕ ਵਾਰੀ।
ਅੱਛਾ ਜੀ।
ਚਲੋ, ਨਾ ਨਾ ਪੀ, ਚਲੋ ਐ ਤਾਂ ਕੋਈ ਗੱਲ। ਚੱਲ ਆ ਰੱਖ ਦੋ, ਰੱਖ ਦੋ, ਰੱਖ ਦੋ, ਫਿਰ ਗਿੱਧਾ ਪਾਉਂਗੇ ਨਾਲ ਨਾਲ।
ਚਲੋ ਗਿੱਧਾ ਪਾ ਤੁਸੀਂ ਵੀ।
ਆਇਓ।
ਹਰਿਆ ਹਰਿਆ ਘਾਹ ਵੇ ਵੀਰਾ ਲਾਡਲਿਆ, ਮੈਨੂੰ ਤੇਰੇ ਵਿਆਹ ਦਾ ਚਾਅ ਵੇ ਵੀਰਾ ਲਾਡਲਿਆ, ਮੈਨੂੰ ਤੇਰੇ ਵਿਆਹ ਦਾ ਚਾਅ ਵੇ ਵੀਰਾ ਲਾਡਲਿਆ।
ਭੂਆ ਜੀ ਦੀ ਇਹ ਬੋਲੀ ਬਹੁਤ ਫੇਮਸ ਹੋਈ ਸੀ। ਹਾਂਜੀ ਆਂਟੀ ਜੀ, ਕਿਵੇਂ ਹੋ?
ਠੀਕ ਹੈ ਜੀ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਸੀਂ ਕਿਵੇਂ ਹੋ?
ਤੁਹਾਨੂੰ ਤੇ ਭੂਆ ਜੀ ਨੂੰ ਬਹੁਤ ਪਸੰਦ ਕੀਤਾ ਬਲੌਗ ਦੇ ਵਿੱਚ, ਬਹੁਤ ਲੋਕਾਂ ਦੇ ਕਮੈਂਟ ਆਏ, ਕਹਿੰਦੇ ਸੁਖਪਾਲ ਦੀ ਬਹਿ ਜਾ ਬਹਿ ਜਾ ਹੋ ਗਈ, ਬੱਲੇ ਬੱਲੇ ਹੋ ਗਈ ਹਨਾ।
ਅੱਛਾ, thank you ਜੀ, thank you. ਠੀਕ ਹੈ ਜੀ, ਧੰਨਵਾਦ ਤੁਹਾਡਾ। ਹੈਂ, ਵਧੀਆ ਵਧੀਆ ਸਾਨੂੰ ਕਮੈਂਟ ਕਰਿਆ ਕਰੋ। ਹੁਣ ਜਦੋਂ ਇਹਨਾਂ ਨੇ ਕਿਹਾ ਵੀ ਸਾਨੂੰ ਵਧੀਆ ਕਮੈਂਟ ਕਰੇ, ਵਧੀਆ ਹੌਸਲਾ ਅਫਜ਼ਾਈ ਦਿੱਤਾ, ਸਾਡਾ ਬਹੁਤ ਦਿਲ ਖੁਸ਼ ਹੁੰਦਾ ਹੈ। ਤੇ ਐਂ ਸਾਨੂੰ ਸਾਡੀ ਵੀਡੀਓ ਨੂੰ ਤੁਸੀਂ ਪਿਆਰ ਦਿਆ ਕਰੋ, ਪਰ ਦੇ ਰਹੇ ਹੋ ਤੁਸੀਂ ਬਹੁਤ ਪਿਆਰ ਸਾਨੂੰ, ਤੇ ਐਦਾਂ ਹੀ ਵਧੀਆ ਕਮੈਂਟ ਕਰਿਆ ਕਰੋ।
ਹਾਂ, ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਕਿਉਂ ਭੂਆ ਜੀ, ਸਹੀ ਕਹਿਣਾ ਵੀ ਸਾਰੇ ਨੇ ਜਿਹੜੇ ਹੈਗੇ ਵਧੀਆ ਵਧੀਆ ਪਿਆਰ ਕਰਨ, ਵਧੀਆ ਕਮੈਂਟ ਕਰਨ।
ਹਾਂ ਹਾਂਜੀ ਹਾਂਜੀ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ, ਅਸੀਂ ਵੀ ਖੁਸ਼ ਹੋ ਜਾਂਦੇ ਹਾਂ ਵੀ ਸਾਨੂੰ ਚੰਗੇ ਕਮੈਂਟ ਆਏ ਹੈਗੇ।
ਹਾਂ, ਬਿਲਕੁਲ ਬਿਲਕੁਲ, ਫਿਰ ਹੌਸਲਾ ਹੋ ਜਾਂਦਾ ਹੋਰ ਵਧੀਆ ਕਰੀਏ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਲਾਡ ਕੌਰ ਚਾਹ ਲੈ ਆਈ। ਲਾਡੋ, ਇਹ ਕਿਆ ਲੈ ਆਏ? ਦੁੱਧ ਲੈ ਆਇਓ ਜਾਂ ਦੁੱਧ ਇੰਨਾ ਆਏ ਤੱਤਾ ਨਹੀਂ ਪਾਉਣਾ ਮੇਰੇ ਗੱਲ 'ਚ, ਠੰਡਾ ਠਾਰ ਕਰੋ ਇਹਨੂੰ।
ਹਾਂਜੀ।
ਲਓ ਜੀ, ਸਾਰੇ ਕਲਾਕਾਰ ਜਾ ਰਹੇ ਨੇ ਆਪਦੇ ਆਪਦੇ ਕੰਮ ਲਈ। ਹਾਂਜੀ ਦੋਸਤੋ, ਹੈਲੋ ਗਾਇਸ, ਸਾਰਿਆਂ ਨੂੰ ਬੈਸਟ ਵਿਸ਼ੇਸ, ਹਰਪ੍ਰੀਤ ਨੂੰ ਬੈਸਟ ਵਿਸ਼ੇਸ। ਸੋਹਣਾ ਸੋਹਣਾ ਕੰਮ ਕਰੋ ਔਰ ਸੋਹਣਾ ਸੋਹਣਾ ਕੰਮ ਕਰਕੇ ਫਿਰ ਆਓ ਇੱਧਰ।
Thank you ਮਾਮੂ।
ਠੀਕ ਹੈ ਜੀ, ਹੁਣ ਇਹ ਜਾ ਰਹੇ ਆ ਸਾਰੇ ਉਧਰ ਦੂਜੀ ਲੋਕੇਸ਼ਨ ਦੇ ਉੱਪਰ, ਸ਼ੂਟ ਦੇ ਉੱਪਰ, ਤੇ ਆਪਾਂ ਇਹਨਾਂ ਦੀ ਕਰਦੇ ਆ ਵੇਟ।
ਜਾ ਕੇ ਘਰ ਦੀ ਗੱਲ ਨਹੀਂ ਦੱਸਣੀ ਹੁੰਦੀ, ਠੀਕ ਹੈ? ਤੂੰ ਕਹਿ ਦੀ, ਕਹਿ ਮੇਰਾ ਦੋਸਤ ਆ ਹੈ ਵੀ ਮੈਨੂੰ ਇੱਥੇ ਪੂਰਾ ਯਕੀਨ ਹੈ। ਕਹਿ ਯਾਰ ਸਾਡੀ ਕੁੜੀ ਭੱਜ ਗਈ ਸੀ ਯਾਰ, ਠੀਕ ਹੈ? ਕਹਿ ਨਹੀਂ ਮਤਲਬ ਕਿ ਕਹਿ ਯਾਰ ਕਹਿ ਤੇ ਕਹਿ ਵੀ ਭੱਜ ਗਈ ਸੀ, ਉਹ ਤਾਂ ਕਹਿ ਉਹ ਫਾਹਾ ਲੈ ਗਿਆ ਸੀਗਾ, ਤਾਂ ਕਰਕੇ ਡਰਦੇ।
ਕੀ ਹੋ ਗਿਆ ਲੱਡੂ?
ਕਹਿ ਅੱਛਾ, ਘਰ ਬਹੁਤ ਮਾੜੀ ਹੋਈ ਗਿਆ ਫਿਰ ਤਾਂ।
ਕੀ ਹੋ ਗਿਆ ਸੀ ਮੈਂ ਤੁਹਾਡੇ ਘਰੇ?
ਠੀਕ ਹੈ, ਇਹਨਾਂ ਦੀ ਕੁੜੀ ਭੱਜ ਗਈ ਸੀਗੀ।
ਕੀ ਭੱਜ ਗਈ
ਇਹ ਗੱਲ ਸਾਰੀਆਂ ਨੇ ਨਹੀਂ ਜਿਸ ਕਰਨ ਦੱਸ ਨਾ।
ਦੱਸ ਤਾਂ ਦਿੱਤੀਆਂ, ਪਰ ਇਹ ਜਾਣ ਕੇ ਸਵਾਲ ਲੈ ਕੇ ਸਾਰੀਆਂ ਗੱਲਾਂ ਉਹਦੇ ਮੂੰਹੋਂ ਪੁੱਛਣੀ ਨਾ।
ਨਹੀਂ, ਮੈਂ ਫਿਰ ਇਹਨੂੰ ਕਹਿ ਵੀ ਦਊਂਗੀ ਵੀ ਤੂੰ ਐ ਨਾ ਬੋਲ ਵੀ ਤੇਰੀ ਭੈਣ ਸੀ, ਐ ਨਹੀਂ ਕਿਸੇ ਨੂੰ ਕਹੀਦਾ ਹੁੰਦਾ ਹਨਾ।
ਯਾਰ ਇਹ ਤਾਂ ਜਨਮਾਂ ਦੇ ਨੂਨ ਪਾਊਗਾ ਨਾ।
ਹਾਂ, ਵੀ ਬਗਾਨੇ ਸਾਹਮਣੇ ਬੇਇੱਜ਼ਤੀ
ਇਹ ਕਹੂਗਾ ਮੇਰਾ ਯਾਰ ਆ,
ਆ ਕਿਹਦੀ ਆ?
ਕਰਦਾ ਆਪਦੀ ਧੀ ਪੁੱਤ ਦੀ ਕਰੀ ਦੀ ਹੁੰਦੀ ਹੈ ਬੇਇੱਜ਼ਤੀ।
ਠੀਕ ਹੈ, ਪਰ ਯਾਰ ਇਹ ਹੈ ਨਹੀਂ, ਇਹ ਸਾਰੀਆਂ ਗੱਲਾਂ ਮੇਰੇ ਕੋਲ ਕਰ ਰਿਹਾ।
ਆ ਬਾਟੀ ਜੀ ਕਿਹਦੀ ਆ?
ਮਿਉਰੀ
ਲੱਗੀ ਸਮਝ? ਇਹ ਚੀਜ਼ ਹੋ ਗਈ ਹੈ।
ਤੇਰੀ ਸਬਜ਼ੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ ਤੁਸੀਂ? ਉਮੀਦ ਕਰਦੇ ਤੁਸੀਂ ਠੀਕ ਹੋਵੋਗੇ। ਆ ਦੇਖ ਲਓ ਸਾਰਿਆਂ ਦੀ ਕਿਚੜ ਕਿਚੜ ਕਿਵੇਂ ਕਰੀ ਆ।
ਗੁੱਤਾਂ ਵੀ ਦੇਖ ਲਓ ਜੀ ਇਹਦੀਆਂ।
ਨਾਲੇ ਮੇਰੇ ਗੁੱਤਾਂ ਦੇਖ
ਦੋ ਗੁੱਤਾਂ ਕਰੇਲੇ ਕਰ
ਹਾਂ,
ਕਿਵੇਂ ਲੱਗਦੀ ਸੋਹਣੀਆਂ ਲੱਗਦੀਆਂ ਮੇਰੇ ਗੁੱਤਾਂ।
ਲੈ, ਦੋ ਕਰੇਲੇ।
ਜੇ ਤੁਹਾਡਾ ਸੋਹਣਾ ਸੀ, ਮੈਂ ਆਪਦੇ ਤੋਂ ਬਾਹਰ ਤੈਨੂੰ ਕਹਿੰਦਾ ਕਿ
ਹਾਂ, ਦੋ ਕਰੇਲੇ।
ਕਰੇਲੇ ਤਾਂ ਤਾਹਾਂ ਕਰਕੇ ਕਰਦੇ ਹੁੰਦੇ ਆ ਤਾਹਾਂ
ਤੂੰ ਕਹਿੰਦਾ ਆਇਆ ਖਾ ਗਈ ਹੈ, ਕਿ ਖਾ ਤਾਂ
ਹਾਂ
ਐ ਤਾਂ ਇੱਥੇ ਰੀਬਨ ਬੰਨ ਕੇ ਉਹ ਕਰੇਲੇ
ਖਾਵਾਂਗੇ, ਕਿ ਮਤਲਬ ਮੈਂ ਦੱਸ ਕਿ
ਆਂਟੀ, ਦੋ
ਹੁੰਦੇ ਨੇ।
ਇੰਨੇ ਕਰਕੇ ਮੈਂ ਆ ਗਿਆ ਇੱਥੇ।
ਕਰੇਲੇ ਅੱਜ ਤੁਸੀਂ ਵੀ ਕਰ ਲਓ।
ਕਹਿ ਕਹਿ ਤੂੰ ਕਦੇ ਆ ਕੇ ਲੈ ਇਹ ਕਹਿੰਦਾ ਘਰ ਦੀ ਗੱਲ ਹੈ,
ਹਾਂ, ਠੀਕ ਹੈ, ਮੈਂ ਕਰ ਲੂੰ। ਹਾਂ, ਹੋਰ ਦੱਸੋ।
ਮੇਰੀ ਸਬਜ਼ੀ ਆ ਚੁੱਕੀ ਹੈ ਜੀ।
ਆਲੂ ਬੜੀਆਂ ਦੀ ਦੇਖ।
ਆਲੂ ਵੜੀਆਂ ਕਿਉਂ ਧਰੀਆਂ ਭੂਆ
ਕਹਿੰਦਾ ਨਹੀਂ ਯਾਰ, ਘਰ ਦੀ ਕੋਈ ਕੰਮ ਕਰਨਾ ਨਹੀਂ ਕਿ ਪਹਿਲਾਂ
ਭੂਆ ਭਤੀਜੀ ਜੀ ਕਿਉਂ ਲੜੀਆਂ?
ਭਤੀਜੀ ਕਿਉਂ ਲੜੀਆਂ, ਆਲੂ ਵੜੀਆਂ ਡੋਲਤੀਆਂ ਭੂਆ ਭਤੀਜੀ ਬੋਲਤੀਆਂ।
ਮੈਂ ਠੀਕ ਦੀ ਚੱਲਦਾ ਕਿ ਆਪਦੇ ਘਰ ਗੱਲ ਕਰਦਾ ਤੂੰ ਕਹੀ ਕਿ ਤੂੰ ਕਹਿੰਦਾ ਇਹ ਕਿਹੜੀ ਯਾਰ, ਇਹ ਤੋਂ ਘਰ ਨਹੀਂ
ਆਲੂ ਬੜੀਆਂ।
ਲਓ ਜੀ, ਮੈਡਮ ਰਣਜੀਤ ਕੌਰ, ਮੈਡਮ ਸੁਖਪਾਲ ਕੌਰ ਤੇ ਪ੍ਰਵੀਨ ਜੀ।
ਆਉਂਦਾ ਕਿ ਬਸ ਕੇ ਬਾਅਦ ਕਹਿੰਦਾ ਖਾਣ ਪੀਣ ਵਾਸਤੇ ਯਾਰ ਹੈ ਕਿ ਠੀਕ ਹੈ। ਤੇ ਤੂੰ ਕਹਦੀ ਕਿ ਚੱਲ ਕੋਈ ਨਹੀਂ ਯਾਰ, ਇਹੋ ਜਿਹੀ ਗੱਲ ਨਹੀਂ, ਘਰੇ ਲੈ ਗਏ।
ਅਸਲ 'ਚ ਗੱਲਬਾਤ ਇੱਧਰ ਦੀ ਕਨਵਰਸੇਸ਼ਨ ਵਾਲੀ ਚੱਲ ਰਹੀ ਆ ਉਹਨਾਂ ਕੋਲ।
ਘਰੇ ਆ ਕੇ ਤਾਂ ਇੰਟਰੋਡਕਸ਼ਨ ਕਰਾਈ ਤੂੰ ਆ ਹਨਾ, ਸਾਹਮਣੇ ਤੇਰੀ ਮੰਮੀ ਹੋਊਗੀ ਉੱਥੇ, ਆਂਟੀ ਹੋਊਗੀ, ਦੋਨੋਂ ਨੇ ਇੰਟਰੋਡਕਸ਼ਨ ਕਰਾ ਕੇ, ਠੀਕ ਹੈ, ਤੇ ਤੂੰ ਕਹਦੀ ਵੀ ਬਾਪੂ ਨਹੀਂ ਦੀਂਦਾ, ਤੈਨੂੰ ਪਤਾ ਸਾਰਾ ਕੁਝ ਹੀ ਹੈ, ਠੀਕ ਹੈ। ਤੇ ਆਂਟੀ ਕਹੂਗੀ ਵੀ ਕੋਈ ਵੀ ਆਂਟੀ ਕਹੂਗੀ ਕੋਈ ਨਾ ਵੀ ਅਹ, ਪੁੱਤ ਜਿਹਦੇ ਡੈਥ ਹੋ ਗਈ ਸੀਗੀ, ਠੀਕ ਹੈ।
ਅੰਤਰੇ ਜਿਹੇ
ਤੇ ਐਂ ਕੀ ਹੋ ਗਿਆ ਸੀਗਾ? ਤੇ ਤੂੰ ਕਹਦੀ ਕਿ ਯਾਰ ਮਰ ਗਿਆ ਸੀ ਫਾ ਲੈ ਕੇ ਉਹੀ, ਤੂੰ ਉੱਚੋ ਦੇ ਜਾਣ ਕੇ ਤੂੰ ਨੂਨ ਪਾਉਣਾ ਉਹਦੇ ਜ਼ਖਮਾਂ ਤੇ, ਫਿਰ ਤੁਸੀਂ ਬੋਲ।
ਇਸ ਤਰੀਕੇ ਦੇ ਨਾਲ ਸੀਨ ਸਮਝਾਈ ਜਾਂਦੇ ਆ।
ਮਾਮਾ ਸੀ ਤੇਰਾ ਵੀ।
ਮਾਮਾ ਸੀ, ਮਾਮਾ ਸੀ ਤੇਰਾ।
ਬੋਲਦੇ ਹੁੰਦੇ ਆ।
ਜਾਣ ਤੋਂ ਬਾਅਦ ਕਰਿਓ ਇਹ ਗੱਲਾਂ। ਲਾਡੋ।
ਮਾਮਿਆਂ ਨੂੰ ਘੱਟ ਹੀ ਸਮਝਦੇ ਅੱਜ ਕੱਲ੍ਹ।
ਇਹਦੇ ਸਾਹਮਣੇ ਨਹੀਂ, ਬਾਅਦ ਚ।
ਆਂਟੀ ਫਿਰ ਤੁਸੀਂ
ਤੂੰ ਪਰ ਕੰਮ ਕਰ ਲਿਆ ਕਰ ਉੱਠ ਕੇ।
ਹਾਂਜੀ, ਕੀ ਕਰੀਏ ਬਸ।
ਰੋਟੀ ਖਾ ਲੈਣੀ ਤਾਂ।
ਕੰਮ ਕਰਾਉਣਾ ਉਹ ਤਾਂ ਹਜੇ ਨਹਾਤੇ ਵੀ ਨਹੀਂ, ਦੇਖ ਲਓ ਆਈ ਬੈਠੇ ਆ, ਸਾਨੂੰ ਕਹੀ ਜਾਂਦੇ ਉੱਠ ਖੜੋ, ਉੱਠ ਖੜੋ।
ਤੇ ਤੂੰ ਇੱਥੇ ਭਰਿਆ ਪਤੀਲਾ ਖਾ ਕੇ ਦਾਲ ਦਾ ਹੈ, ਰੋਟੀਆਂ ਦੀ ਥਾਈ ਮਕਾਈ, ਘਰ ਜਾ ਕੇ ਆਖੇਂਗੀ ਸ਼ੱਕਾਂ ਬੂਰ ਕੇ ਆਈ।
ਹਾਂ। ਸਹੀ ਗੱਲ।
ਤੇ ਤੂੰ ਇੱਥੇ ਆ ਕੇ ਬੈਠੀ ਆ ਹੁਣ, ਆਂਟੀ ਤੈਨੂੰ ਜਾਣਾ ਚਾਹੀਦਾ।
ਘਰੇ ਜਾ ਕੇ ਕਹੂੰਗੀ ਭਈ ਅੱਜ ਮੈਂ ਤਾਂ ਕੰਮ ਕਰ ਕਰ ਥੱਕ ਗਈ, ਮਨਿੰਦਰ ਨੇ ਆ ਪੁੜਪੜੀਆਂ ਠਾਤੀਆਂ ਬੁਲਾ ਬੁਲਾ। ਹਾਂ।
ਹਾਂ, ਗੇਮ ਕਿਹੜੀ ਖੇਡਦੀ ਹੈ ਮਨਿੰਦਰ? Candy Crush. Candy Crush. Aunty ਤੇਰੀ ਉਮਰ ਹੈ ਕੈਂਡੀ ਕ੍ਰਸ਼ ਖੇਡਣ ਵਾਲੀ? ਮੈਨੂੰ ਦੱਸ ਪਹਿਲਾਂ।
ਕਹਿੰਦੇ ਹੁੰਦੇ ਆ ਕਿ ਦਿਲ ਹੋਣਾ ਜਵਾਨ ਚਾਹੀਦਾ, ਜਵਾਨ ਉਮਰਾਂ 'ਚ ਕੀ ਰੱਖਿਆ।
ਆ ਹੁੰਦੀ ਆ ਠਾ ਸੋਟਾ ਤੇ ਆ ਹੁੰਦਾ ਮੁੜਮਾ ਜਵਾਬ ਦਿੱਤਾ।
ਹੈਂ?
ਸਹੀ ਗੱਲ।
ਲੈਵਲ ਬਹੁਤ ਹੋ ਰਹੇ ਆ, ਬਸ ਦੱਸਦੀ ਨਹੀਂ।
ਆਂਟੀ ਕਿਵੇਂ
ਨਾ ਨਾ ਨਜ਼ਰ ਲਾ ਦੋਗੇ ਕਿਉਂ ਤੈਨੂੰ? ਹਾਂ।
ਆਂਟੀ ਸਾਰੇ ਲੈਵਲ ਟਪਾ ਤੇ।
ਹਜੇ ਵੀ ਚੱਲੀ ਜਾਂਦੀ ਆ, ਦੇਖ ਲਓ।
ਆਹ ਦੇਖ ਲਓ ਜੀ, ਇਹ ਕੈਂਡੀ ਕ੍ਰਸ਼ ਹੈ। ਲੈਵਲ ਮੈਨੂੰ ਕੀ ਪਤਾ, ਕਿੱਥੇ ਪਤਾ ਲੱਗਦਾ?
ਕੇ ਰੱਖਤੀ।
ਕਿੱਥੇ ਪਤਾ ਲੱਗਦਾ ਲੈਵਲ?
ਆ ਸੀ ਲੈਵਲ ਉੱਤੇ।
ਸਤਾਨਵੇਂ ਸੌ ਸਤਾਰਾਂ ਹੈ।
ਹਾਂ।
ਇੰਨਾ ਲੈਵਲ ਬੜਾ ਤੁਹਾਡਾ ਤਾਂ ਲੈਵਲ ਆਂਟੀ।
ਤਾਂ ਵਾਧੂ ਖੇਡਦੇ।
ਹਾਂਜੀ ਮੈਮ ਰਣਜੀਤ ਕੌਰ ਜੀ, ਸਤਿ ਸ਼੍ਰੀ ਅਕਾਲ। ਅਹ ਰਣਜੀਤ ਕੌਰ ਮੈਮ ਅੱਜ ਸਾਡੇ ਕੋਲ ਤਕਰੀਬਨ ਇੱਕ ਹਫ਼ਤੇ ਬਾਅਦ ਆਏ ਨੇ। ਪਿੱਛੇ ਜੇ ਇਹਨਾਂ ਦੇ ਮਦਰ ਪੂਰੇ ਹੋ ਗਏ ਸੀਗੇ ਤੇ ਇਸ ਕਰਕੇ ਅਹ ਮਤਲਬ ਜਿਹੜੇ ਸੀਗੇ ਉਹ ਕੰਮ ਨਹੀਂ ਸੀ ਕਰ ਰਹੇ। ਤੇ ਚਲੋ ਗਮੀਆਂ ਸਦੀਆਂ ਤਾਂ ਹੁਣ ਆਉਂਦੀਆਂ ਹੀ ਰਹਿੰਦੀਆਂ ਨੇ, ਫਿਰ ਕੀ ਕਰ ਸਕਦੇ ਆ ਹਨਾ। ਬਟ ਰੁਕਿਆ ਵੀ ਨਹੀਂ ਜਾਂਦਾ, ਜ਼ਿੰਦਗੀ ਇਹੋ ਜਿਹੀ ਹੈ ਕਿ ਅੱਗੇ ਤਾਂ ਵਧਣਾ ਹੀ ਪੈਂਦਾ ਹਨਾ, ਕੰਮ ਤਾਂ ਰੋਕ ਨਹੀਂ ਸਕਦੇ ਆਪਾਂ।
ਮੰਮੀ ਨਹੀਂ ਸੀਗੀ।
ਤੇ ਚੁੱਪ ਚੁੱਪ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਨਾ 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 ਨਾ, ਰੋਣਾ ਨਹੀਂ।
ਚੁੱਪ ਕਰ।
ਚਿੱਤ ਭੈੜਾ ਨਹੀਂ ਕਰੀ ਹੁੰਦਾ। ਦੇਖੋ ਜੀ, ਇਹ ਜੇ- ਜੋ ਇਨਸਾਨ ਦੁਨੀਆ ਤੇ ਆਇਆ ਉਹਨੇ ਜਾਣਾ ਤਾਂ ਹੈਗਾ ਹੀ ਹੈ। ਹੈ ਆਪਾਂ ਇੱਥੇ ਪਰਮਾਨੈਂਟ ਤਾਂ ਕੋਈ ਵੀ ਹੈ ਨਹੀਂ ਇੱਥੇ, ਇੱਥੇ ਰਾਜੇ ਰਾਣੀਆਂ ਨਹੀਂ ਹੈਗੇ, ਆਪਾਂ ਕੌਣ ਹੁੰਨੇ ਆ?
ਕਰੀਏ ਕੀ, ਮਾਂ ਪਿਓ ਕਿਹੜਾ ਹੁਣ ਆਪਦਾ ਤਾਂ ਫਿਰ ਜੀ ਕਰਦਾ ਹੈ ਵੀ ਮਾਂ ਪਿਓ ਸਦਾ ਹੀ ਬੈਠੇ ਰਹਿਣ।
ਜੀ ਤਾਂ ਬਹੁਤ ਕਰਦਾ, ਪਰ ਕੋਈ ਗੱਲ ਨਹੀਂ, ਜੋ ਜੋ ਵਾਹਿਗੁਰੂ ਨੇ ਹਾਂ।
ਜਿੰਨੀ ਲਿਖੀ ਉਨੀ ਵੱਧ ਕੋਈ ਉਹ ਕਰ ਸਕਦਾ।
ਕੋਈ ਗੱਲ ਨਹੀਂ ਸਮਾਧੀ ਉਹਨਾਂ ਨੂੰ ਜਿੰਨਾ
ਨਾ ਤਾਂ ਮਾਪਿਆਂ ਦਾ ਜੀ ਕਰਦਾ ਜਾਂ
ਹਾਂ।
ਨਾ, ਨਾ।
ਧੀਆਂ ਨੂੰ ਕਿਤੇ ਮਾਪੇ ਨਹੀਂ ਮਿਲਦੇ।
ਹਾਂ ਕੋਈ ਵੀ ਨਹੀਂ ਮਿਲਦਾ ਜੀ।
ਮਿਲਦੇ ਤਾਂ ਹੀ ਤਾਂ। ਕੋਈ ਵੀ ਨਹੀਂ ਮਿਲਦਾ।
ਤੁਸੀਂ ਦੇਖੋ, ਅੱਜ ਦਾ ਗਿਆ ਬੰਦਾ ਕਦੇ ਵਾਪਸ ਮਿਲਿਆ ਕਿਸੇ ਨੂੰ?
ਆਹ ਦੇਖੋ ਆਹ ਬੈਠੇ ਜਿਹੜੇ ਮਿੰਟ ਨਹੀਂ ਸੀ ਆਪਦੀ ਮਾਂ ਬਿਨਾਂ।
ਮੈਂ ਆਪਦੀ ਮਾਂ ਬਿਨਾਂ ਜਮਾ ਨਹੀਂ ਸੀ ਰਹਿੰਦਾ, ਤੇਰਾ ਆ ਬੈਠਾ ਜ਼ਿੰਦਗੀ ਤੇ ਕੱਟ ਰਹੇ ਆ ਨਾ।
ਆ ਕੇ ਜੱਫੀ ਪਾ ਕੇ ਗੱਲਾਂ ਬਾਤਾਂ ਕਰਨੀਆਂ, ਫੇਰ ਰੋਟੀ
ਅੱਛਾ, ਨਾਲੇ ਕੋਈ ਕੰਮ ਨਹੀਂ ਕਿਸੇ ਨੇ ਰੁਕਦਾ ਕੁਝ ਵੀ ਨਹੀਂ ਹੈਗਾ, ਖਾਣਾ ਪੀਣਾ ਕੀ ਉਸੇ ਟਾਈਮ ਹੀ ਕੰਮ ਸਾਰੇ ਹੋਣਾ, ਪਰ ਬੰਦਾ ਨਹੀਂ ਮਿਲਦਾ ਦੁਬਾਰਾ।
ਕੁ- ਕੁਛ ਵੀ ਨਹੀਂ ਰੋਕ, ਹਾਂ, ਬੰਦਾ ਨਹੀਂ ਮਿਲਣਾ ਦੁਬਾਰਾ। ਇਹ ਰੁਕਦਾ ਤਾਂ ਕੁਛ ਵੀ ਨਹੀਂ ਹੁੰਦਾ ਕਦੇ ਵੀ।
ਕੰਮ ਤਾਂ ਜੀ ਰੁਕਣ ਵਾਲੀ ਕੋਈ ਚੀਜ਼ ਹੀ ਨਹੀਂ, ਫਿਰ ਹੁਣ ਕੀ ਕਰੀਏ, ਜੇ ਕੰਮ ਰਕਾਵਾਂਗੇ ਤਾਂ ਆਪ ਵੀ ਫਿਰ ਸਾਰਾ ਹੀ ਬੈਠ ਜਾਂਗੇ।
ਚੀਜ਼ ਨਹੀਂ ਹੈਗੀ। ਹਾਂ ਬਸ
ਢਿੱਡ ਤਾਂ ਰੋਟੀ ਮੰਗਦਾ ਹੀ ਹੈ ਨਾ, ਢਿੱਡ ਤਾਂ ਰੋਟੀ
ਹਾਂ,
ਬਿਲਕੁਲ ਜੀ।
ਮੰਗਦਾ ਹੀ ਹੱਥ ਨੇ ਹਰ ਬੱਚੇ, ਬੱਚਿਆਂ ਨੂੰ ਵੀ ਕੁਝ ਦੇਣਾ, ਆਪ ਵੀ ਉਹ ਕਰਨਾ।
ਹੂੰ, ਤਾਂ ਹੀ ਤਾਂ ਕਹਿੰਦੇ ਕਰਾਂਗੇ।
ਫਿਰ ਹੁਣ ਜੇ ਕੰਮ ਨਾ ਕਰਾਂਗੇ, ਆਪਣੀਆਂ ਕਿਹੜੀਆਂ ਸਰਕਾਰੀ ਨੌਕਰੀਆਂ ਨੇ, ਆਪਣੀਆਂ ਮਜਬੂਰੀਆਂ ਲਈ ਫਿਰਦੀਆਂ ਆਪਾਂ ਨੂੰ।
ਹਾਂ, ਮਜਬੂਰੀਆਂ ਆਪਣੀਆਂ। ਹਾਂ,
ਕੋਈ ਗੱਲ ਨਹੀਂ ਮੈਮ, ਤੁਸੀਂ ਰੋਵੋ ਨਾ, ਦੇਖੋ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਟੈਨਸ਼ਨ ਨਹੀਂ ਕੋਈ ਲੈਣੀ।
ਹਾਂ, ਭਾਣਾ ਮੰਨਣਾ ਪੈਂਦਾ ਜੀ ਆਪਾਂ ਨੂੰ।
ਬ- ਹਾਂ, ਇਹ ਤਾਂ ਦੇਖੋ ਜਿੰਨਾ ਦਲੇਰ ਹੋ ਕੇ ਕੱਟ ਲਓਗੇ ਭਾਣਾ ਓਨਾ ਵਧੀਆ ਹੈਗਾ, ਤੇ ਨਹੀਂ ਤਾਂ ਉਹੀ ਗੱਲ ਵੀ ਇਹ ਇਹ ਜਿਹੀ ਚੀਜ਼ ਜਿਹੜੀ ਹੁੰਦੀ ਹੈ ਉਲਟਾ ਕੇ ਸਿੱਟ ਦਿੰਦੀ ਹੁੰਦੀ ਅਗਲੇ ਨੂੰ।
ਹਾਂ, ਇਹ ਕਿਤੇ ਇਹ ਇਹ ਚੀਜ਼ਾਂ ਆਪਾਂ ਨੂੰ ਕਿਤੇ ਵੀ ਮੁੱਲ ਨਹੀਂ ਮਿਲਦੀਆਂ ਹੈ ਜੀ।
ਹਾਂ, ਇਹ ਤਾਂ ਕੀਮਤ ਦੇ ਕੇ ਲੈ ਹੀ ਨਹੀਂ ਸਕਦੇ ਨਾ ਅਸੀਂ।
ਇਹਨਾਂ ਦੀ ਕੀਮਤ ਹੈ ਨਾ ਜਿਹੜੀ, ਬੇਅੰਤ ਹੈ
ਬੱਚੇ ਤੁਸੀਂ ਖੁਦ ਪੈਦਾ ਕਰ ਸਕਦੇ ਜਦੋਂ ਮਰਜ਼ੀ, ਮਾਂ ਪਿਓ ਥੋੜੀ ਪੈਦਾ ਕਰ ਸਕਦੇ ਆਪਾਂ।
ਨਾ।
ਇਹ ਤਾਂ ਇਹ ਹੈ ਨਾ, ਦੇਖੋ ਵੀ ਰੱਬ ਨੇ ਤੁਹਾਨੂੰ ਇੰਨਾ ਜ਼ਿਆਦਾ ਉਹ ਕੀਤਾ ਹਨਾ।
ਬਸ ਆਹੀ ਚੀਜ਼ ਹੈ ਨਾ, ਆਹੀ ਚੀਜ਼।
ਤੇ ਪ੍ਰਵੀਨ ਮੈਮ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਚੁੱਪ ਚੁੱਪ ਜੇ ਕਰਕੇ ਬੈਠੇ ਹੋ, ਮੈਨੂੰ ਇਹ ਕੁੜੀਆਂ ਤਾਂ ਸ਼ਰਾਰਤੀ ਹੁੰਦੀਆਂ, ਤੁਸੀਂ ਤਾਂ ਸ਼ਰਾਰਤੀ ਹੈ ਨਹੀਂ।
ਨਹੀਂ, ਕਿਵੇਂ ਦੀ ਆ ਮੈਂ ਦੱਸਿਆ ਨਾ।
ਹਾਂਜੀ, ਇਹ ਇਦਾਂ ਦੀ ਹੈ, ਮੇਰੇ ਨਾਲ ਕਾਫੀ ਇਹਨਾਂ ਨੇ ਕੰਮਕਾਰ ਕੀਤਾ ਅਸੀਂ ਇਕੱਠਿਆਂ ਨੇ। ਬਹੁਤ ਵਧੀਆ ਨੇਚਰ ਹੈ, ਰੌਲਾ ਗਾਲਾ ਪਾਉਣ ਵਾਲੀ ਨਹੀਂ ਹੈਗੀ ਕੁੜੀ ਇਹ।
ਹਾਂ, ਨਹੀਂ ਵੈਸੇ ਵਧੀਆ ਗੱਲ ਆ ਆਪਣੇ। ਮੈਂ ਨਾ ਜਦੋਂ ਇਹ ਆਈ ਪਹਿਲੇ ਦਿਨ ਬਈ ਨਾ, ਹਾਂ,
ਹਾਂ, ਬਹੁਤ ਕਿਊਟ ਹੈ, ਸਿਆਣੀ ਹੈ ਇਹ ਗੱਲ। ਹਾਂਜੀ
ਕੁੜੀ ਵਧੀਆ, ਕੰਮ ਤੱਕ ਹੀ ਮਤਲਬ ਹੈ ਇਹਦੇ।
ਸੋ ਮੈਨੂੰ
ਹਾਂਜੀ, ਨਹੀਂ ਬਹੁਤ ਵਧੀਆ।
ਹਾਂ, ਜ਼ਿਆਦਾ ਕਿਸੇ ਨਾਲ ਉਹ ਨਹੀਂ ਕਰਦੀ।
ਇਹਦੇ ਨਾਲ ਵੀ ਮੈਂ ਮਦਰ ਦਾ,
ਹਾਂ।
ਹਾਂ
ਪ੍ਰਵੀਨ ਨਾਲ ਵੀ ਮੇਰਾ ਮਦਰ ਦਾ ਹੀ ਕਰੈਕਟਰ ਹੁੰਦਾ ਜੀ।
ਹੂੰ
ਥੋੜਾ ਜਿਹਾ ਹਾਸੀ ਤੇ ਉਹ ਹੋ ਜਾਂਦਾ ਸਰ ਮੈਨੂੰ, ਮਤਲਬ ਕੋਸ਼ਿਸ਼ ਤਾਂ ਮੈਂ ਬਹੁਤ ਕਰਦੀ ਹਾਂ ਕਿ ਨਾ ਹੱਸਾਂ, ਕਈ ਵਾਰ ਨਾ ਹਾਸੀ ਮੇਰੇ ਤੋਂ ਕੰਟਰੋਲ ਹੀ ਨਹੀਂ ਹੁੰਦੀ ਹੈਗੀ।
ਹਾਂ, ਇੱਕ
ਕੋਈ
ਉਹਦੇ ਕਰਕੇ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦੀ ਹਾਂ ਤੁਹਾਡੇ ਤੋਂ।
ਨਹੀਂ ਨਹੀਂ
ਇੱਕ ਗੱਲ ਹੋਰ ਹੈ ਸਰ, ਜੇ ਇਹ ਲੱਗ ਜੇ ਆਪਦਾ ਕਮਲ ਘੋਟਣ, ਫਿਰ ਇਹਨੂੰ ਕੋਈ ਹਟਾ ਨਹੀਂ ਸਕਦਾ। ਇਹ ਚੀਜ਼ ਹੈਗੀ, ਇਹ ਇੰਨਾ ਸੋਹਣਾ ਕਰੈਕਟਰ ਵਧੀਆ।
ਨਾ ਕਮਲ, ਦੇਖੋ ਸੁਣ, ਮੈਂ ਗੱਲ ਦੱਸਦਾ ਪ੍ਰਵੀਨ, ਗੱਲ ਏਦਾਂ ਹੁੰਦੀ ਹੈ, ਕੁੜੀਆਂ ਵਾਲੀਆਂ ਚੁੱਪ ਸੀਰੀਅਸ ਚੰਗੀਆਂ ਵੀ ਨਹੀਂ ਲੱਗਦੀਆਂ ਹੁੰਦੀਆਂ।
ਹਾਂ,
ਹਾਂਜੀ।
ਥੋੜੀ ਜਿਹੀ ਸ਼ਰਾਰਤ ਤਾਂ ਹੋਣੀ ਚਾਹੀਦੀ, ਫਿਰ ਉਹ ਕੁੜੀ ਕਾਹਦੀ ਸ਼ਰਾਰਤੀ ਨਾ ਹੋਈ ਹਨਾ।
ਨਹੀਂ, ਇਹਦਾ ਮੈਨੂੰ ਕਰੈਕਟਰ ਸਭ ਤੋਂ ਵਧੀਆ ਜਿਹੜਾ ਲੱਗਦਾ ਸਿੱਧਰੀ ਕੁੜੀ ਵਾਲਾ, ਜਦੋਂ ਇਹਦੇ ਤੜੇ ਤੜੇ ਥੱਪੜ ਪੈਂਦੇ ਆ,
ਉਹੀ ਜੀ।
ਨਹੀਂ, ਉਹ ਜਿਹੜੇ ਇੱਕ ਸਾਈਕਲ ਜਿਹਾ ਭਜਾਈ ਫਿਰਦੇ ਨੇ, ਉਹ ਕਿਹੜੀ ਕਿਹੜੀ ਵੀਡੀਓ ਉਹ?
ਉਹ ਕੁੱਟ ਕੁੱਟ ਕੇ ਥੱਲੇ ਸਿੱਟ ਦਿੰਦੇ ਆ।
ਉਹ ਵੀ ਸਿੱਧਰੀ ਵਾਲੀ ਹੈ ਸਰ।
ਇੱਧਰ ਹੀ ਆ ਜਾਓ ਮੈਡਮ ਤੁਸੀਂ।
ਉਹ ਵੀ ਸਿੱਧਰੀ ਹੜੀ ਦੀ ਸਾਈਕਲ ਜਿਹਾ ਭਜਾ ਕੇ ਲਿਆ ਕੇ ਕਿਸੇ ਦੇ ਵਿੱਚ ਮਾਰਦੇ ਨੇ,
ਹਾਂ, ਹਾਂਜੀ, ਹਾਂ।
ਹਾਂਜੀ
ਉਹ ਮੈਂ ਵੀਡੀਓ ਵੇਖੀ ਸੀ ਤੁਹਾਡੀ।
ਅੱਛਾ।
ਹਾਂ, ਵੈਸੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਬਲੌਗ ਚੱਲ ਰਿਹਾ ਉਹਦਾ।
ਹਾਂ, ਅੱਛਾ।
ਤੁਸੀਂ ਥੋੜੇ ਦਿਨ ਪਹਿਲਾਂ ਤੁਹਾਡੀ ਇੰਟਰਵਿਊ ਬਹੁਤ ਵਾਇਰਲ ਹੋਈ ਸੀਗੀ, ਜੇ ਤੁਸੀਂ ਸੋਨੂੰ ਕੌਰ ਬਾਰੇ ਬੋਲਿਆ ਸੀ ਨਾ, ਤੇ ਮਤਲਬ ਮੈਨੂੰ ਖੈਰ ਉਹ ਗੱਲਾਂ ਵਧੀਆ ਵੀ ਲੱਗੀਆਂ, ਔਰ ਮੈਂ ਔਨ ਕੈਮਰਾ ਇਹ ਗੱਲ ਕਹਿਣਾ ਵੀ ਮੈਂ ਤੁਹਾਡੇ ਨਾਲ ਆ ਉਸ ਚੀਜ਼ ਦੇ ਵਿੱਚ, ਵੀ ਤੁਸੀਂ ਜਿਹੜੀਆਂ ਗੱਲਾਂ ਕੀਤੀਆਂ, ਜਿਵੇਂ ਤੁਹਾਡਾ ਆਪਣਾ ਓਪੀਨੀਅਨ ਸੀਗਾ ਵੀ ਉਹ ਸਹੀ ਸੀਗਾ, ਉਹ ਆਪਣੀ ਜਗ੍ਹਾ ਤੇ ਸਹੀ ਹੋ ਸਕਦੇ ਨੇ, ਆਪਾਂ
ਹਾਂ। ਹਾਂ।
ਹਾਂਜੀ
ਨਹੀਂ ਸਰ, ਮੇਰਾ ਨਾ, ਮੈਂ ਤੁਹਾਨੂੰ ਇੱਕ ਗੱਲ, ਮਤਲਬ ਕਿ ਮੇਰਾ ਕਹਿਣ ਦਾ ਕੋਈ ਉਹ ਇਹ ਮਤਲਬ ਨਹੀਂ ਸੀ ਵੀ ਮੈਂ ਉੱਥੇ ਨਾ ਸੋਨੂੰ ਦੀ ਇਨਸਲਟ ਕਰਾਂ ਜਾਂ ਕੁਛ ਹੋਰ।
ਆਪਣੀ ਜਗ੍ਹਾ ਤੇ ਸਹੀ ਨੇ। ਹਾਂ ਹਾਂ
ਆਪਣੇ ਮਨ ਚ ਨਹੀਂ ਸੀ, ਮਤਲਬ ਜਿੱਦਾਂ ਆਪਾਂ ਹੁਣ ਗੱਲ ਕਰ ਰਹੇ, ਗੱਲ ਕਰਦੇ ਕਰਦੇ ਜੇ ਛਿੜ ਗਈ ਤੇ ਮੈਂ ਕਿਹਾ ਵੀ ਆਪਾਂ ਨੂੰ ਇੰਨੇ ਸਾਲ ਹੋ ਗਏ, ਮੈਨੂੰ ਚਲੋ ਅੱਠ ਸਾਲ, ਮੈਂ ਤਾਂ ਚਲੋ ਬਹੁਤ ਘੱਟ, ਤੁਸੀਂ ਸਾਡੇ ਤੋਂ ਬਹੁਤ ਸੀਨੀਅਰ ਹੋ ਨਾ ਸਰ, ਮਤਲਬ ਤੁਸੀਂ ਉਦੋਂ ਚ ਲੰਘ ਚੁੱਕੇ ਜਿਹੜੇ ਚੋਂ ਹਜੇ ਅਸੀਂ ਨੇ ਲੰਘਣਾ।
ਹੂੰ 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 ਬਿਲਕੁਲ ਬਿਲਕੁਲ।
ਤੇ ਜੇ ਮੈਂ ਕਹਾਂ, ਮੇਰੇ ਖਿਆਲ 'ਚ ਤੁਹਾ- ਤੁਹਾਡੀ ਪੇਮੈਂਟ ਵੀ ਇੰਨੀ ਜ਼ਿਆਦਾ ਨਹੀਂ ਹੋਣੀ।
ਨਹੀਂ, ਐਸੇ ਬਿਲਕੁਲ ਵੀ ਇੰਨੀ ਕੋਈ।
ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਪਰ ਡੇ ਬਹੁਤ ਵੱਡੀ ਗੱਲ ਆ ਸਰ ਇਹ। ਦੂਜਾ ਪਤਾ ਕਿ ਇਹ ਜਿਹੜਾ ਆਪਣਾ ਸੋਸ਼ਲ ਮੀਡੀਆ, ਮੈਂ ਨਹੀਂ ਕਹਿੰਦੀ, ਬਹੁਤ ਲੋਕਾਂ ਨੂੰ ਰੁਜ਼ਗਾਰ ਦੇ ਰੱਖੀ ਹੈ ਇਹਨੇ, ਕਿਉਂਕਿ ਮੈਂ ਖੁਦ ਜੌਬ ਕਰਦੀ ਸੀਗੀ, ਆਪਣਾ ਸੈਲਰੀ ਟਾਈਮ ਸਿਰ ਨਹੀਂ ਮਿਲਦੀ ਹੈਗੀ ਹਨਾ, ਬਹੁਤ ਸੈਕਰੀਫਾਈਸ ਕਰਨਾ ਪੈਂਦਾ ਹਰੇਕ ਚੀਜ਼ ਨੂੰ ਲੈ ਕੇ।
ਹਾਂ। ਹੂੰ ਹੂੰ।
ਬਟ ਇਹ ਆਪਣੇ ਲੋਕਾਂ ਨੇ ਨਾ ਉਹਨਾਂ ਨੂੰ ਕੁਝ ਜ਼ਿਆਦਾ ਹੀ ਹਾਈ ਲੈਵਲ ਤੇ ਚੜਾ ਰੱਖਿਆ, ਇੰਨਾ ਨਹੀਂ ਹੋਣਾ ਚਾਹੀਦਾ।
ਅਸਲ 'ਚ ਮੈਂ ਤਾਂ ਸਿੱਧੀ ਗੱਲ ਇੱਕ ਗੱਲ ਕਹਿਣਾ, ਬੇਸ਼ੱਕ ਮੇਰੀ ਗੱਲ ਦਾ ਗੁੱਸਾ ਲੱਗੇ, ਬੇਸ਼ੱਕ ਕੋਈ ਮਾਈਂਡ ਕਰੇ, ਪਰ ਮੈਂ ਇਹ ਗੱਲ ਕਹਿਣਾ, ਜਦੋਂ ਅਸੀਂ ਜਦੋਂ ਜਦੋਂ ਅਸੀਂ ਮਤਲਬ ਕਹਿ ਲਓ ਵੀ ਛੋਟਾ ਭਾਂਡਾ ਹੋਵੇ ਤੇ ਦਾਣੇ ਵੱਧ ਪਾ ਦਈਏ ਤਾਂ ਉਹ ਤਾਂ ਉਛਲਣਾ ਹੀ ਹੈ, ਹੈਨਾ?
ਹਾਂਜੀ, ਮੈਂ ਮੈਂ ਤਾਂ ਤੁਹਾਡਾ ਨਹੀਂ। ਹਾਂਜੀ।
ਬਿਲਕੁਲ।
ਬਿਲਕੁਲ।
ਮੈਂ ਦੇਖੋ ਇੱਥੇ ਇੱਥੇ ਤੁਸੀਂ ਜੇ ਕੋਈ ਮੇਰਾ ਬਲੌਗ ਦੇਖਦਾ, ਕੋਈ ਬੰਦਾ ਇਹ ਗੱਲ ਦੱਸੇ ਜਾਂ ਸੋਨੂੰ ਕੌਰ ਨੂੰ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਤੁਸੀਂ ਮਾੜੇ ਹੋ ਜਾਂ ਤੁਸੀਂ ਕੁਝ ਕਰ ਨਹੀਂ ਸਕਦੇ। ਮੈਂ ਇਦਾਂ ਦੀ ਗੱਲ ਨਹੀਂ ਕਹਿ ਰਿਹਾ, ਤੁਸੀਂ ਵਧੀਆ ਟੈਲੈਂਟਡ ਹੋ, ਆਪਣੀ ਜਗ੍ਹਾ ਤੇ ਕਰ ਸਕਦੇ, ਪਰ ਬੱਚੇ ਇੰਨਾ ਜ਼ਰੂਰ ਸੋਚੋ ਕਿ ਜੋ ਅੱਜ ਤੁਹਾਨੂੰ ਕੰਮ ਕਰਨ ਦੇ ਲਈ ਬੁਲਾ ਰਿਹਾ ਜਾਂ ਤੁਹਾਨੂੰ ਤੁਹਾਡੇ ਲਈ ਪ੍ਰਸ਼ੰਸਾ ਕਰਕੇ ਬੁਲਾ ਰਿਹਾ, ਤਾਂ ਤੁਸੀਂ ਅੱਜ ਅਗਰ ਇੰਨਾ ਰੇਟ ਚੱਕ ਦਿੰਦੇ ਹੋ ਆਪਦਾ, ਤਾਂ ਕੱਲ ਨੂੰ ਤੁਸੀਂ ਕੀ ਕਰੋਗੇ?
ਹੂੰ ਹੂੰ
ਜਿਹੜੇ ਸੋਸ਼ਲ ਮੀਡੀਆ ਤੋਂ ਅਨਟੈਲੈਂਟਡ ਪਰਸਨ ਉੱਠੇ ਨੇ, ਜਿਵੇਂ ਹੁਣ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ 'ਚ ਸਿਰਫ ਬੋਲਣ ਬਲੌਗ ਤੋਂ ਬਿਨਾ ਕੋਈ ਹੋਰ ਟੈਲੈਂਟ ਹਜੇ ਹੋਊਗਾ। ਮੈਂ ਦੇਖੋ ਮੈਂ ਨਹੀਂ ਦੇਖਿਆ, ਮੈਂ ਕਲੀਅਰ ਪਰਸਨ ਹਾਂ ਨਾ।
ਹੂੰ।
ਜਿਹੜਾ ਮੁੱਖ ਮੰਤਰੀ ਸੀ ਮੁੰਡਾ, ਉਹ ਵੀ ਡਿਪਰੈਸ਼ਨ ਦਾ ਮਰੀਜ਼ ਹੋਇਆ।
ਹਾਂਜੀ ਹਾਂਜੀ ਬਿਲਕੁਲ।
ਇੱਕ ਹੋਰ ਸੀ ਸੋਨੂ, ਉਹ ਵੀ ਡਿਪਰੈਸ਼ਨ ਦਾ ਮਰੀਜ਼ ਹੋਇਆ।
ਸੋਨੂੰ ਸੀਤੋਲਾ।
ਜੀ।
ਹੂੰ
ਕਿੰਨੇ ਲੋਕਾਂ ਦੇ ਜਿਹੜੇ ਜਿਹੜੇ ਸਭ ਤੋਂ ਪਹਿਲਾਂ ਆਹ ਅਰੂਜ ਤੇ ਗੁੱਡੀ ਚੜ੍ਹਨ ਤੋਂ ਬਾਅਦ ਥੱਲੇ ਆ ਕੇ ਡਿੱਗੇ ਨੇ, ਹਨਾ?
ਹੂੰ ਬਿਲਕੁਲ।
ਸੋ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਸੋਹਣਾ ਕੰਮ ਕਰ ਰਹੇ ਹੋ, ਵਧੀਆ ਕਰ ਰਹੇ ਹੋ, ਪਰ ਤੁਸੀਂ ਇੰਨੇ ਕੁ ਤਰੀਕ ਇੰਨਾ ਨਾ ਉਹ ਕਰ ਲਓ ਵੀ ਤੁਹਾਨੂੰ ਇੱਕ ਬੰਦਾ ਥੁੱਕ ਹੀ ਦੇਵੇ, ਹਨਾ?
ਹੂੰ।
ਵੀ ਅਸੀਂ ਇੰਨਾ ਕਰੀਏ ਵੀ ਯਾਰ ਅਗਲਾ ਕਹੇ ਵੀ ਵੀਰੇ ਵੀ ਮੇਰਾ ਤਾਂ ਇੰਨਾ ਨਹੀਂ ਸਰਦਾ, ਹੁਣ ਮੈਂ ਆ ਕਰ।
ਬਿਲਕੁਲ।
ਜਦੋਂ ਅਸੀਂ ਕੁਝ ਵੀ ਨਹੀਂ ਸੀ, ਸਾਡੇ ਕੋਲ ਸੋਸ਼ਲ ਮੀਡੀਆ ਹੈ ਨਹੀਂ ਸੀ, ਫਿਰ ਕੀ ਅਸੀਂ ਵੀਹ ਵੀਹ ਹਜ਼ਾਰ ਤੀਹ ਤੀਹ ਹਜ਼ਾਰ ਰੁਪਏ ਦੇ ਪ੍ਰਮੋਸ਼ਨ ਤੇ ਜਾਂਦੇ ਸੀ?
ਹੂੰ
ਫਿਰ ਵੀ ਤਾਂ ਰੋਟੀ ਘਰੇ ਖਾ ਹੀ ਰਹੇ ਸੀ ਨਾ।
ਹੂੰ ਬਿਲਕੁਲ।
ਫਿਰ ਉਹ ਨੂਨ ਮਿਰਚ ਭੁੱਕ ਕੇ ਰੋਟੀ ਖਾ ਲਓ, ਭਾਵੇਂ ਆਲੂਆਂ ਦੀ ਦਾਲ ਨਾਲ ਖਾ ਲਓ, ਤਾਂ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ।
ਹੂੰ
ਬਟ ਐਦਾਂ ਨਹੀਂ, ਜੇ ਅਗਰ ਤੁਹਾਨੂੰ ਆਡੀਅੰਸ ਨੇ, ਦਰਸ਼ਕਾਂ ਨੇ ਪਿਆਰ ਦਿੱਤਾ ਤਾਂ ਸਾਨੂੰ ਆਪਦੀਆਂ ਅੱਖਾਂ ਮੱਥੇ ਤੇ ਨਹੀਂ ਰੱਖਣੀਆਂ ਚਾਹੀਦੀਆਂ, ਸਮਾਂ ਦੀ ਉਹਨਾਂ ਨੂੰ ਪਿਆਰ ਕਰੋ, ਉਹਨਾਂ ਨੂੰ ਮਿਲੋ ਵਰਤੋ, ਹਰ ਕਿਸੇ ਦੇ ਨਾਲ ਵਧੀਆ ਡੀਲ ਕਰੋ, ਠੀਕ ਹੈ ਨਾ?
ਹੂੰ ਹੂੰ
ਐਦਾਂ ਨਹੀਂ ਹੋਣਾ ਚਾਹੀਦਾ ਵੀ ਕੀ ਗੱਲਬਾਤ ਆ ਕਿੱਦਾਂ ਨਹੀਂ।
ਹੂੰ। ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਾਂ, ਸੌਰੀ ਕਹੂੰਗੀ ਟਾਈਮ ਦੇ ਤੇ ਨਾ ਕਈਆਂ ਨੂੰ ਮਤਲਬ ਏਦਾਂ ਲੱਗਦਾ ਸੀ, I think ਉਹਨਾਂ ਵੱਲੋਂ ਵੀ ਕਮੈਂਟ ਕਰਵਾਏ ਗਏ ਸੀਗੇ ਵੀ ਕਿਤੇ ਪ੍ਰਵੀਨ ਫੇਮ ਲੈਣ ਦੇ ਚੱਕਰ 'ਚ ਉਹ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਵੀ ਤੁਸੀਂ ਤਾਂ ਉਸ ਹਾਂਜੀ ਮੈਂ
ਫੇਮ ਪ੍ਰਵੀਨ, ਤੁਸੀਂ ਤਾਂ ਆਲਰੇਡੀ ਫੇਮਸ ਹੋ। ਤੁਸੀਂ ਤਾਂ ਆਲਰੇਡੀ ਉਹਦੇ ਨਾਲੋਂ ਪਹਿਲਾਂ, ਮੈਂ ਤੁਹਾਨੂੰ ਆਲਰੇਡੀ ਉਹ ਤੋਂ ਪਹਿਲਾਂ ਅਹ, ਜਾਣਦਾ ਸੀ।
ਹਮ,
ਜਦੋਂ ਤੁਹਾਡਾ ਨਾਮ ਆਇਆ ਇਸ ਇਸ ਸਾਰੇ ਸਕੈਂਡਲ ਦੇ ਵਿੱਚ ਤੁਹਾਡਾ ਨਾਮ ਆਇਆ ਹਨਾ, ਤਾਂ ਉਦੋਂ ਮੈਂ ਨਾ ਮਤਲਬ ਕਿ ਮੈਨੂੰ ਪਤਾ ਲੱਗਿਆ ਵੀ ਇਹਨੇ ਸੋਨੂੰ ਕੌਰ ਬਾਰੇ ਗੱਲ ਕੀਤੀ ਹੈ ਨਾ।
ਹਾਂ ਹਮ, ਹਾਂਜੀ।
ਅੱਛਾ, ਵੀਡੀਓ ਵੀਡੀਓ ਤਾਂ ਜ਼ਰੂਰ ਦੇਖਿਆ ਨੇ, ਅਦਰਵਾਈਜ਼ ਮੈਂ ਤਾਂ ਕੋਈ ਬਲੌਗ ਨਹੀਂ ਦੇਖਿਆ ਵਿਚਾਰੀ ਦਾ ਹਨਾ,
ਹਮ
ਹੂੰ।
ਹਮ
ਨਾ ਆਪਾਂ ਕੋਈ ਉਹਨੂੰ ਚੰਗਾ ਮਾੜਾ ਕਹਿ ਸਕੀਏ ਹਨਾ।
ਹਮ
ਵੀ ਇਹ ਸੀਗਾ ਵੀ ਕੋਈ ਪਰਸਨ ਨੂੰ ਜਦੋਂ ਆਪਾਂ ਆਪਣੀ ਆਦਤ ਕੀ ਹੁੰਦੀ ਨਾ, ਆਪਾਂ ਹੁੰਦੇ ਇਮੋਸ਼ਨਲ ਲੋਕ, ਅਸੀਂ ਕੀ ਕਰ ਦਿੰਦੇ ਹੁੰਦੇ ਆ ਵੀ ਯਾਰ ਅਗਰ ਇੱਕ ਪਰਸਨ ਮਤਲਬ ਅਹ, ਕੋਈ ਅਸੀਂ ਕੰਮ ਕਰ ਰਹੇ ਆ ਤਾਂ ਚਲੋ ਯਾਰ ਉਹਨੂੰ ਬੁਲਾ ਲੈਂਦੇ ਹਾਂ, ਨਾਲੇ ਤਾਂ ਉਹਦਾ ਨਾਮ ਹੈ ਤੇ ਨਾਲੇ ਉਹਨੂੰ ਚਾਰ ਪੈਸੇ ਬਣ ਜਾਣਗੇ।
ਬਿਲਕੁਲ। ਹਮ
ਬਟ ਉਹ ਪਰਸਨ ਨੇ ਤੁਹਾਡੇ ਲਈ ਇਹ ਚੀਜ਼ ਸੋਚੀ?
ਹਾਂ ਬਿਲਕੁਲ। ਹਮ
ਤੁਸੀਂ ਤਾਂ ਚੰਗਾ ਬਣ ਕੇ ਉਹਦੇ ਲਈ ਸੋਚ ਲਿਆ, ਪਰ ਅਗਲੇ ਨੇ ਤੁਹਾਡੇ ਲਈ ਚੰਗਾ ਸੋਚਿਆ ਨਹੀਂ ਸੋਚਿਆ?
ਸਰ, ਬਹੁਤ ਟੈਲੈਂਟ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਲੁਕਿਆ ਪਿਆ, ਉਹਨਾਂ ਨੂੰ ਲੋਕ ਅੱਗੇ ਨਹੀਂ ਲੈ ਕੇ ਆ ਰਹੇ ਹੈਗੇ।
ਲੁਕਿਆ ਪਿਆ ਬਟ ਹਾਂ ਹਾਂ ਹਾਂ
ਦੇਖੋ, ਜਿਵੇਂ ਮੈਂ ਇਸ ਚੀਜ਼ ਦਾ ਦਾਅਵਾ ਕਰਦੀ ਹਾਂ, ਇੰਸਟਾਗ੍ਰਾਮ, ਮੈਂ ਨਹੀਂ ਕਹਿੰਦੀ ਸਾਰੇ ਇੱਕੋ ਇੱਕੋ ਨਾਲ ਦੇ ਨੇ, ਬਟ ਕਿਤੇ ਨਾ ਕਿਤੇ ਜੇ ਆਪਾਂ YouTube ਦੀ ਗੱਲ ਕਰੀਏ, ਵੀਹ ਹਜ਼ਾਰ ਤੁਸੀਂ ਪੱਚੀ ਹਜ਼ਾਰ ਪਰ ਡੇ ਮੰਗ ਰਹੇ ਹੋ, ਤਾਂ ਐਕਟ ਵੀ ਤਾਂ ਦੇਖੋ ਤੁਸੀਂ, ਹੈ ਨਹੀਂ ਸਰ ਐਕਟ।
YouTube ਤੇ ਨਹੀਂ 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 ਐਕਟਰ ਨੂੰ ਛੱਡੋ, YouTube ਦੇ ਉੱਤੇ ਜਿੰਨੇ ਆਰਟਿਸਟ ਹੈ ਮੈਂ ਕੰਮ ਕਰਦਾ, ਮੈਨੂੰ ਐ ਲੱਗਦਾ ਵੀ YouTube ਦੇ ਉੱਤੇ ਸਭ ਤੋਂ ਮਹਿੰਗਾ ਆਰਟਿਸਟ ਮੈਂ ਹਾਂ, ਜਾਂ ਬੰਤ ਵਰਗੇ ਤੁੱਤੇ ਵਰਗੇ ਕੰਮ ਕਰਦਾ, ਤੇ ਇਹ ਮਹਿੰਗੇ ਆਰਟਿਸਟ ਹੈਗੇ ਨੇ, ਠੀਕ ਹੈ, ਇਹ ਇਦੂ ਵਧੀਆ ਕੰਮ ਕਰ ਰਹੇ ਨੇ ਏ ਕਲਾਸ ਦੇ, ਨੋ ਡਾਊਟ ਹੈ ਨਾ।
ਹਾਂ। ਹੂੰ। ਹਾਂਜੀ, ਬਿਲਕੁਲ। ਹੈਗੇ ਨੇ। ਬਿਲਕੁਲ, ਹਾਂਜੀ।
ਬਟ ਮੈਨੂੰ ਇਹ ਵੀ ਪਤਾ ਵੀ ਕੋਈ ਜੇ ਤੁਹਾਨੂੰ ਵੱਧ ਤੋਂ ਵੱਧ ਤੋਂ ਵੱਧ ਕੋਈ ਨੂੰ ਪੰਜ ਹਜ਼ਾਰ ਰੁਪਇਆ YouTube ਦੀ ਫਿਲਮ ਦੇ ਵਿੱਚ ਦੇ ਸਕਦਾ, ਫਿਲਮਾਂ ਦੇ ਵਿੱਚ ਤਾਂ ਅਗਲਾ ਪੱਚੀ ਵੀਹ ਪੱਚੀ ਹਜ਼ਾਰ ਭਾਵੇਂ ਮਿਲ ਜਾਵੇ, ਉਹ ਵੀ ਉਹ ਵੀ ਉਸ ਨੂੰ ਜਿਹੜਾ ਕਿ ਬਹੁਤ ਘੈਂਟ ਐਕਟਰ ਹੈ।
YouTube ਦੇ ਵਿੱਚ। ਬਿਲਕੁਲ।
ਬਟ ਐ ਨਹੀਂ ਹੁੰਦਾ ਕਿ ਮਤਲਬ ਐਦਾਂ ਕਹਿ ਦਈਏ ਵੀ ਮੈਂ ਮੰਗਣ ਨੂੰ ਤਾਂ ਅਸੀਂ ਲੱਖ, ਮੈਂ ਲੱਖ ਮੰਗ ਲਾ, ਉਹ ਤਾਂ ਮੇਰੀ ਜ਼ਬਾਨ ਹੈ ਨਾ, ਮੈਂ ਤੁਹਾਡੇ ਤੋਂ ਦੋ ਲੱਖ ਮੰਗ ਲਾ।
ਨਹੀਂ ਨਹੀਂ ਸਰ, ਉਹ ਤਾਂ ਆਇਆ ਨਾ ਫਿਰ ਤੁਹਾਡਾ ਹੁਣ ਐਕਸਪੀਰੀਅੰਸ ਵੀ ਤਾਂ ਦੇਖੋ ਤੁਸੀਂ ਸਰ, ਜ਼ਮੀਨ ਆਸਮਾਨ ਦਾ ਫਰਕ ਹੈਗਾ ਹੀ ਹੈ।
ਹਾਂ, ਬਟ ਉਹ ਐਦਾਂ ਗੱਲ ਆ ਵੀ ਐ ਇਹ ਗੱਲ ਮਾੜੀ ਸੀਗੀ, ਇਸ ਕਰਕੇ ਮੈਂ ਸਾਰੀ ਅਹ, ਜਿੰਨੇ ਬਲੌਗ ਜਿਹੜੇ ਦੇਖ ਰਹੇ ਆ ਉਹਨਾਂ ਨੂੰ ਮੈਂ ਇਹ ਗੱਲ ਕਹਾਂਗਾ ਵੀ ਇਹ ਲੜਕੀ ਨੇ ਬਹੁਤ ਵਧੀਆ ਗੱਲ ਕੀਤੀ ਸੀ, ਇਹਨਾਂ ਨੂੰ ਨੈਗੇਟਿਵ ਕਮੈਂਟ ਨਾ ਕਰੋ। ਜਦੋਂ ਕੋਈ ਅਸੀਂ ਐਦਾਂ ਇੱਕ ਸੈਕਿੰਡ ਬਾਤ
ਸਰ, ਆਪਣੇ ਸਾਰੇ ਆਪਣੇ ਪੱਖ 'ਚ ਨੇ ਸਰ, ਕਿਸੇ ਨੇ ਆਪਣਾ ਨੈਗੇਟਿਵ ਕਮੈਂਟ ਨਹੀਂ ਕੀਤਾ।
ਹਾਂ, ਕਿਉਂਕਿ ਕੋਈ ਪਰਸਨ ਨੂੰ ਜਦੋਂ ਅਸੀਂ ਜ਼ਿਆਦਾ ਦੇ ਦਿੰਦੇ ਆ ਨਾ, ਤਾਂ ਫਿਰ ਇਹ ਉਹਨੇ ਥੁੱਕਣਾ ਹੀ ਹੈ, ਠੀਕ ਹੈ। ਸੋ ਇਹਦੇ 'ਚ ਕਿਸੇ ਹੋਰ ਦਾ ਦੋਸ਼ ਨਹੀਂ ਹੈ, ਅਸੀਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦੇ ਵੀ ਉਹ ਕੁੜੀ ਵਧੀਆ ਕਰ ਰਹੀ ਹੈ, ਉਹਦੇ ਘਰੇ ਆਪਦਾ ਕੰਮ ਕਰਨਾ ਹੀ ਆ ਉਹਨੇ।
ਬਿਲਕੁਲ ਬਿਲਕੁਲ
ਦੇਖੋ ਹਨਾ, ਸਾਰੀ ਦੁਨੀਆ ਨੇ ਕੰਮ ਕਰਨਾ। ਕੱਲ ਪਰਸੋਂ ਦੇ ਪ੍ਰਮੋਸ਼ਨ ਤੇ ਜਾ ਕੇ ਮੈਂ ਉਹ ਵੀ ਦੇਖਿਆ। ਬਟ ਇਹ ਹੈ ਕਿ ਅਹ, ਮਤਲਬ ਆਹ ਚੀਜ਼ ਕਰ ਰਹੀ ਔਰ ਉਸ ਤੋਂ ਬਾਅਦ ਇਹ ਕੋਈ ਮਾਮੂਲੀ ਕੁੜੀ ਨਹੀਂ ਹੈ, ਐਵੇਂ ਇੰਨੀ ਤੁਰੀ ਫਿਰਦੀ, ਕਿੰਨੇ ਟਾਈਮ ਤੋਂ ਥੀਏਟਰ ਦੇ ਨਾਲ ਜੁੜੀ ਹੈ, ਫਿਲਮਾਂ ਕਰ ਰਹੀ ਹੈ ਔਰ ਵਧੀਆ ਆਰਟਿਸਟ ਹੈ ਇਹ, ਹੈਨਾ।
ਥੀਏਟਰ ਸਰ ਮੈਂ ਬਾਅਦ ਚ, ਇਹ ਤੋਂ ਪਹਿਲਾਂ ਸਰ ਮੈਂ ਨਾ ਨਿਊਜ਼ ਏਟੀਨ ਤੇ ਚੜ੍ਹਦੀ ਕਲਾ ਟਾਈਮ ਤੇ ਡੇਲੀ ਪੋਸਟ ਨਿਊਜ਼ ਐਂਕਰ ਸੀ ਮੈਂ ਸਰ।
ਹਾਂ ਹਾਂ, ਜਦੋਂ ਆਪਣੀ ਗੱਲਬਾਤ ਹੋਈ ਸੀ, ਤੁਸੀਂ ਉਹਨਾਂ ਨਾਲ ਆਪਣਾ ਅਹ, ਸੁਚੇਤ ਬਾਲਾ ਜੀ ਦੀ ਇੰਟਰਵਿਊ ਲਈ ਸੀ ਤੇ ਉਸ ਆਪਣੀ ਫਸਟ ਟਾਈਮ ਗੱਲ ਹੋਈ ਸੀ।
ਸੁਚੇਤ ਬਾਲਾ। ਹਾਂਜੀ।
ਤਾਂ ਮੈਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦਾ ਵੀ ਇਹ ਚੀਜ਼ਾਂ ਨੂੰ ਮਾੜਾ ਜਿਹਾ ਧਿਆਨ ਦਿਓ ਯਾਰ, ਤੇ ਕਿਉਂਕਿ ਜਦੋਂ ਕੋਈ ਤੁਹਾਨੂੰ ਆਫਰ ਕਰਦਾ ਨਾ, ਤਾਂ ਉਹਨੂੰ ਇੰਨਾ ਨਾ ਠੁਕਰਾ ਦਿਓ ਕਿ ਬੰਦਾ ਥੁੱਕ ਦੇਵੇ, ਅਗਲੀ ਵਾਰੀ ਤੁਹਾਨੂੰ ਅਹ, ਚੱਟੇ ਹੀ ਨਾ।
ਹਮ। ਬਿਲਕੁਲ। ਬਾਕੀ ਤਾਂ ਮੈਂ ਕਲਾਸ ਨਾਲ ਕਹਿਣਾ ਚਾਹੁੰਦਾ ਸਰ, ਸੀਰੀਅਸਲੀ ਮੈਨੂੰ ਤੁਹਾਡੇ ਨਾਲ ਕੰਮ ਕਰਕੇ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ।
ਹਾਂਜੀ, thank you.
ਮਤਲਬ ਮੈਂ ਕਦੇ ਸੋਚਿਆ ਨਹੀਂ ਸੀ ਵੀ ਮੈਨੂੰ ਤੁਹਾਡੇ ਨਾਲ ਕੰਮ ਕਰਨ ਦਾ ਮੌਕਾ ਮਿਲੂਗਾ।
ਨਹੀਂ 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 ਜੀ, ਬਿਲਕੁਲ।
ਇੰਨੇ ਸਾਲ ਤੋਂ ਇੱਥੇ ਤੱਕ ਦਾ ਸੀਰੀਅਸਲੀ ਸਫ਼ਰ ਆ, ਤੁਹਾਨੂੰ ਪਤਾ ਹੀ ਹੈ ਹਨਾ, ਮਤਲਬ ਕਿ ਉਤਰਾਅ ਚੜਾਅ ਸਰ ਆਉਂਦੇ ਰਹਿੰਦੇ ਹੈਗੇ।
ਹਾਂ, ਬਿਲਕੁਲ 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 ਬਿਲਕੁਲ।
ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਮੇਰੇ ਮਤਲਬ ਕਿ ਸਾਹਮਣੇ ਤਾਂ ਜੱਸੀ ਦੀਦੀ ਨੇ ਮੈਨੂੰ ਬਹੁਤ ਵਾਰ ਤੁਹਾਡੇ ਬਾਰੇ ਦੱਸਿਆ ਹਨਾ, ਉਹਨਾਂ ਨੇ ਮੈਨੂੰ ਇਹ ਵੀ ਕਿਹਾ, ਕਹਿੰਦੇ ਵਿਰਾਟ ਸਰ ਨਾ ਇੱਕ ਇੱਕ ਸ਼ਾਟ ਨੂੰ ਇੰਨੇ ਬੜੇ ਵਧੀਆ ਵਧੀਆ ਤਰੀਕੇ ਨਾਲ ਚੱਕਦੇ ਹੈਗੇ।
ਹਾਂਜੀ ਹਾਂਜੀ
ਹੁਣ ਸਬੱਬ ਮੇਰਾ ਹੁਣ ਬਣਿਆ ਦੇਖੋ ਤੁਹਾਡੇ ਨਾਲ ਕੰਮ ਕਰਨ ਦਾ।
ਹਾਂਜੀ ਹਾਂਜੀ। ਇਹਨਾਂ ਨਾਲ ਕੰਮ ਅਸੀਂ ਹੁਣ ਕਰ ਰਹੇ ਹਾਂ, ਵੈਸੇ ਤਾਂ ਮੈਂ ਤਾਂ ਜਾਣਦਾ ਤਕਰੀਬਨ ਦੋ ਤਿੰਨ ਸਾਲ ਹੋ ਗਏ ਆ, ਹਨਾ।
ਹਾਂਜੀ।
ਬਟ ਚਲੋ ਚਲੋ ਜਦੋਂ ਮਿਲਦਾ ਕੰਮ ਕਰਨ ਦਾ ਟਾਈਮ ਉਦੋਂ ਹੀ ਹੁੰਦਾ। ਹੁਣ ਮਿਲਿਆ ਅਸੀਂ ਇਹਨਾਂ ਨਾਲ ਕੰਮ ਕਰਨ ਦਾ ਮੌਕਾ, ਤੇ ਹੁਣ ਵਾਹਿਗੁਰੂ ਕਰੇ।
ਬਟ ਮੈਨੂੰ ਸਰ ਐ ਨਹੀਂ ਲੱਗਿਆ ਕਿਤੇ ਵੀ ਮੈਂ ਨਾ ਨਵੇਂ ਬੰਦੇ ਨਾਲ ਜੁੜੀ ਹਾਂ ਤੇ ਜਮੇ ਨਹੀਂ।
ਨਹੀਂ, ਆਪਣੇ ਤਾਂ ਕਿਸੇ ਕਿਸੇ ਨੂੰ ਲੱਗਦਾ ਹੀ ਨਹੀਂ ਜੀ, ਆਪਣੇ ਤਾਂ ਸਾਰੇ ਆਪਦੇ ਆ।
ਹਾਂ।
ਠੀਕ ਹੈ ਜੀ, ਆਜੋ ਆ ਸੁੱਖ ਸੁੱਖ ਨੂੰ ਵੀ ਮਿਲੋ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਇੰਨਾ ਪਿਆਰ ਸਤਿਕਾਰ ਦਿੰਦੇ
ਸੁੱਖ ਸਾਡੀ ਦਿੰਦੀ ਹੈ ਦੁੱਖ, ਹੈ ਨਾ? ਇਹ ਕੋਈ ਦਾ ਕੋਈ ਕੰਮ ਨਹੀਂ ਆ। ਸਾਰੇ ਇੱਧਰ ਦੇ ਆ, ਤੂੰ ਤਾਂ ਉਧਰ ਨਹੀਂ ਆਉਣਾ।
ਹਾਂ, ਨਹੀਂ, ਇੱਥੇ ਨਹੀਂ ਆਈ।
ਫਿਰ ਦੋ ਦੋ ਮਿੰਟ ਬੋਲੋ ਪਹਿਲਾਂ, ਗੱਲਬਾਤ ਕਰੋ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਹੁਤ ਵਧੀਆ ਲੱਗਦਾ ਸਰ ਨਾਲ ਹਨਾ ਸ਼ੂਟ ਕਰਕੇ। ਸੋ ਬਹੁਤ ਵਧੀਆ ਕਰੈਕਟਰ ਹੈ ਇਹਨਾਂ ਦਾ ਤੇ ਮਤਲਬ ਬਹੁਤ ਖੁਸ਼ੀ ਮਿਲਦੀ ਹੈ ਮੈਨੂੰ
ਸਾਡਾ ਅੱਜ ਸਾਡਾ ਨੌ ਸਹੁਰੇ ਦਾ ਕਰੈਕਟਰ ਹੈ ਆ, ਪੂਰਾ ਐਂਟੀ ਹੈ ਇਹਦਾ, ਲਾਲਚੀ ਸਹੁਰਾ ਮੈਂ।
ਨੋ ਸਹੁਰੇ ਦਾ ਕਰੈਕਟਰ ਹੋਰ ਐਂਟੀ। ਪਰ ਸੱਚੀ ਸਰ ਬਹੁਤ ਨਾਈਸ ਨੇ, ਬਹੁਤ ਨਾਈਸ ਨੇ ਸਰ।
ਠੀਕ ਹੈ ਜੀ, ਬੈਸਟ ਆਫ ਲੱਕ, ਪਹੁੰਚੋ ਉੱਧਰ।
ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਦਾ, ਮੈਂ ਬਹੁਤ ਕੁਝ ਸਿੱਖਿਆ ਇਹਨਾਂ ਤੋਂ ਤੇ ਪ੍ਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਵਾਹਿਗੁਰੂ ਤੇ ਬਸ।
ਹਾਂਜੀ, ਸੋ ਦੋਸਤੋ, ਇਹ ਬਲੌਗ ਅਸਲ ਦੇ ਵਿੱਚ ਕੋਈ ਇਹ ਨਹੀਂ ਹੁੰਦਾ ਕਿ ਤੁਸੀਂ ਇਹਦੇ ਵਿੱਚ ਮਤਲਬ ਆਪਾਂ ਕੁਝ ਜ਼ਿਆਦਾ ਚੀਜ਼ਾਂ ਦਿਖਾਉਣੀਆਂ ਨੇ। ਬਲੌਗ ਦੇ ਵਿੱਚ ਜਸਟ ਹੁੰਦੀ ਹੈ ਵੀ ਤੁਹਾਡੇ ਨਾਲ ਇਨਫੋਰਮੇਸ਼ਨ ਤੇ ਗੱਲਬਾਤ ਸਾਂਝੀ ਕਰ ਲਈਏ ਵੀ ਅਸੀਂ ਸਾਰੇ ਦਰਸ਼ਕ ਜਿਹੜੇ ਕਲਾਕਾਰ ਇੱਥੇ ਆਉਂਦੇ ਨੇ ਉਹ ਕਿਵੇਂ ਇੱਕ ਦੂਜੇ ਨਾਲ ਵਿਚਰਦੇ ਆ, ਕਿਵੇਂ ਅਸੀਂ ਕਹਾਣੀ ਸਾਂਝੀ ਕਰਦੇ ਆ ਪਹਿਲਾਂ ਫਿਲਮ ਕਰਨ ਤੋਂ ਪਹਿਲਾਂ, ਕਿਵੇਂ ਅਸੀਂ ਇੱਕ ਦੂਜੇ ਦੀਆਂ ਗੱਲਾਂ ਨੂੰ ਜਾਣਦੇ ਹਾਂ। ਹਾਂਜੀ, ਨਹੀਂ, ਹਾਂ ਹਾਂ, ਤੁਹਾਡਾ ਡਨ ਹੈ? ਤੁਹਾਡਾ ਤੁਹਾਡੇ ਵੱਲੋਂ ਡਨ ਹੈ? ਤੁਹਾਡੇ ਵੱਲੋਂ ਡਨ ਹੈ, ਹੁਣ ਤੁਸੀਂ ਆ ਜਾਓਗੇ ਨਾ, ਬਸ ਆਪਣਾ ਡਨ। ਸੋ ਇਹ ਗੱਲ ਸੀ ਬਈ ਵੀ ਅਹ, ਤੁਹਾਡੇ ਨਾਲ ਮਿਲਾ ਦਿੰਨੇ ਆ ਸਾਰੇ ਕਲਾਕਾਰਾਂ ਨੂੰ ਔਰ ਤੁਹਾਨੂੰ ਪਤਾ ਲੱਗਦਾ ਰਹਿੰਦਾ ਵੀ ਮਗਰ ਬੈਠੇ ਕੀ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਪਰ ਇੱਥੇ ਬਹੁਤ ਵਧੀਆ ਮਾਹੌਲ ਬਣਿਆ ਰਹਿੰਦਾ। ਹੁਣ ਕੰਮ ਸ਼ੁਰੂ ਕੀਤਾ ਹਾਲੇ ਇਹਨਾਂ ਨੇ, ਇਹ ਕੰਮ ਸ਼ੁਰੂ ਹੋ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਹੁਣ ਇਹ ਰੈਗੂਲਰ ਸਾਰਾ ਸ਼ੂਟ ਜਿਹੜਾ ਹੈਗਾ ਇਹ ਚੱਲੂਗਾ। ਫਿਰ ਉਸ ਤੋਂ ਬਾਅਦ ਸਟੋਰੀ ਕਹਾਣੀ ਦਾ ਬਲੌਗ ਇਸ ਕਰਕੇ ਨਹੀਂ ਪਾਉਂਦੇ ਕਿ ਤੁਸੀਂ ਫਿਲਮਾਂ ਦੇਖ ਲੈਂਦੇ ਹੋ ਸਾਡੀਆਂ। ਠੀਕ ਹੈ ਜੀ, ਤਾਂ ਮਿਲਦੇ ਆ ਫਿਰ ਅਗਲੇ ਬਲੌਗ। ਧੰਨਵਾਦ।